ਤੇ ਭਾਨੇ ਦੀ ਤਾਂ ਮੈਂ ਸਪੈਸ਼ਲ ਡਿਊਟੀ ਲਾਈ ਹੋਈ ਆ। ਮੈਂ ਭਾਨੇ ਨੂੰ ਹੁਣ ਕਿਹਾ, ਮੈਂ ਕਿਹਾ ਯਾਰ ਤੂੰ ਸਾਰੇ ਉਸ ਬੰਦਿਆਂ ਦੀ ਹੁਣ ਲਿਸਟ ਬਣਾ ਜਿਨ੍ਹਾਂ ਕੋਲ ਆਪਾਂ ਜਾਂਦੇ ਹੁੰਦੇ ਆ, ਜਿਹੜੇ ਬਹੁਤ ਫੜਾ ਮਾਰ ਦਿੰਦੇ ਆ ਕਿ ਆਪਣੇ ਕੋਲ ਬਹੁਤ ਪੈਸੇ ਆ।
<laughs> ਹੁਣ ਲੋੜ ਹੈ ਉਹਨਾਂ ਦੀ।
ਮੈਂ ਕਿਹਾ ਉਹ ਸਾਰਿਆਂ ਦੀ ਇੱਕ ਲਿਸਟ ਬਣਾ ਤੇ ਉਹਨਾਂ ਨੂੰ ਫੋਨ ਮਾਰ ਕੇ ਚੈੱਕ ਕਰੀਏ ਵੀ ਉਹਨਾਂ ਕੋਲ ਕੀ ਆ, ਹਨਾ। ਨੇ ਜਿਵੇਂ ਹੁਣ ਆਪਣੇ ਕੀ ਆ, ਆਪਣੇ ਜੀ ਪੰਜਾਬੀਆਂ ਦੀ ਉਹਦੇ ਕਹਿਣ ਨੂੰ ਖੂਨ 'ਚ ਇਹ ਚੀਜ਼ ਆ, ਕਦੇ ਜ਼ਿੰਦਗੀ 'ਚ ਕਦੇ ਕੋਈ ਚੀਜ਼ ਮੰਗੀ ਨਹੀਂ, ਠੀਕ ਆ, ਹਮੇਸ਼ਾ ਦਿੱਤਾ ਹੀ ਆ।
ਨਹੀਂ ਮੰਗੀ।
ਤੇ ਹੁਣ ਜਿਹੜੇ ਬੰਦਿਆਂ ਨੂੰ ਲੋੜ ਵੀ ਐ ਇਸ ਵਕਤ ਨਾ, ਉਹ ਮੰਗ ਨਹੀਂ ਸਕਦੇ, ਉਹਨਾਂ ਨੂੰ ਮੰਗਣਾ ਮਤਲਬ ਉਹਨਾਂ ਦੇ ਹੈ ਹੀ ਨਹੀਂ ਅੰਦਰ ਉਹ ਚੀਜ਼। ਸੋ ਆਪਾਂ ਨੂੰ ਆਪ, ਉਹ ਕਹਿੰਦਾ ਅਸੀਂ ਜਾਂਦੇ ਹਾਂ ਵੀ ਵੀਰੇ ਕੀ ਲੋੜ ਆ, ਉਹ ਕਹਿੰਦੇ ਕੁਛ ਨਹੀਂ, ਤੁਸੀਂ ਚਾਹ ਪੀਓ ਬੈਠੋ। ਕਹਿੰਦਾ ਆਪਾਂ ਨੂੰ ਆਪ ਸਮਝ ਕੇ ਚੀਜ਼ਾਂ ਕਿ ਯਾਰ ਵਾਕਈ ਇਹਨਾਂ ਨੂੰ ਆਹ ਚੀਜ਼ ਦੀ ਲੋੜ ਆ, ਇਹਨਾਂ ਦਾ ਆਹ ਨੁਕਸਾਨ ਹੋਇਆ, ਇਹ ਆਪਣਾ ਫਰਜ਼ ਬਣਦਾ ਵੀ ਆਪਾਂ ਉਹਨਾਂ ਨੂੰ ਕਹਿ ਕੇ ਆਈਏ ਵੀਰੇ ਤੁਹਾਨੂੰ ਭਾਵੇਂ ਲੋੜ ਹੈ ਨਹੀਂ, ਤੁਸੀਂ ਆਹ ਚੀਜ਼ ਰੱਖੋ।
ਰੋਣਾ ਨਹੀਂ ਬਾਈ, ਬਸ ਤਕੜੇ ਰਹਿਣਾ ਹੈ, ਚੜ੍ਹਦੀ ਕਲਾ 'ਚ ਰਹਿਣਾ ਹੈ।
ਨਹੀਂ ਨਹੀਂ ਨਹੀਂ, ਰੋਂਦੇ ਨਹੀਂ ਜੀ, ਰੋਂਦੇ ਰੋਣ ਵਾਲੇ ਹੈ ਹੀ ਨਹੀਂ ਜੀ, ਅਸੀਂ ਰੋਂਦੇ
ਚੜ੍ਹਦੀ ਕਲਾ ਵਾਲੇ
ਇਹ ਮਾਝੇ ਵਾਲੇ ਆ ਬਾਈ, ਇਹ ਤਕੜੇ
ਨਹੀਂ ਅਸੀਂ ਜੋ ਮਰਜ਼ੀ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਰੋਂਦੇ ਨਹੀਂ ਜੀ, ਜੋ ਮਰਜ਼ੀ ਹੋ ਜਾਏ।
ਨੇ ਬਹੁਤ। ਹਾਂ
ਹਾਂ, ਮੈਂ ਤਾਂ ਰਸਤੇ 'ਚ ਆਉਂਦੇ ਇਹਨਾਂ ਨੂੰ ਇਹ ਕਹਿੰਦਾ ਪਿਆ ਸੀ, ਮੈਂ ਕਿਹਾ ਮੈਨੂੰ ਬਹੁਤਾ ਕੁਝ ਨਹੀਂ ਚਾਹੀਦਾ, ਸਿਰਫ ਦੋ ਚਾਰ ਸੇਵਾ ਹੋ ਜੇ, ਬਾਕੀ ਅਸੀਂ ਆਪੇ ਹੀ ਕਰ ਲਾਂਗੇ ਜਿਵੇਂ ਪਹਿਲਾਂ ਕੀਤਾ ਸੀਗਾ, ਕੋਈ ਗੱਲ ਨਹੀਂ।
ਵਾਹ, ਦੇਖੋ ਬਾਈ,
ਮੈਨੂੰ ਫਿਰ ਵੀ ਐਂ ਲੱਗਦਾ ਕਿ ਜਿਹੜਾ ਵੀ ਗਰਾਊਂਡ ਲੈਵਲ ਦੇ ਉੱਤੇ ਕੰਮ ਕਰ ਰਿਹਾ, ਆਪਾਂ ਉਸ ਚੀਜ਼ ਤੇ ਧਿਆਨ ਦਈਏ ਜਿਹੜੀ ਪੋਜ਼ੀਟਿਵਿਟੀ ਵਾਲੀ ਆ।
ਠੀਕ ਹੈ।
ਨੈਗੇਟਿਵ ਚੀਜ਼ ਨੂੰ ਆਪਾਂ ਨੂੰ ਇਗਨੋਰ ਕਰਨਾ ਚਾਹੀਦਾ, ਕਿਉਂਕਿ ਆਪਾਂ ਕਿਸੇ ਨੂੰ ਭੰਡਣ ਲੱਗ ਜਾਈਏ ਫਲਾਣੇ ਨੇ ਆਹ ਨਹੀਂ ਕੀਤਾ। ਜਿਹੜੇ ਕਰ ਰਹੇ ਆ ਉਹਨਾਂ ਦੀ ਬੱਲੇ ਬੱਲੇ ਕਰਾਓ ਤੁਸੀਂ, ਕਿਉਂਕਿ ਉਹਨਾਂ ਨੂੰ ਦੇਖ ਕੇ ਦਸ ਬੰਦੇ ਹੋਰ ਵੀ ਕਰਨ ਲੱਗਣ, ਠੀਕ ਆ ਨਾ। ਆਪਾਂ ਕਈ ਵਾਰੀ ਕੀ ਆ ਕਿ ਆਪਣਾ ਸਾਰਾ ਜ਼ੋਰ ਉਹਨਾਂ ਨੂੰ ਗਾਲਾਂ ਕੱਢਣ ਤੇ ਲਾ ਦਿੰਦੇ ਆ ਜਿਹੜੇ ਨਹੀਂ ਕਰ ਰਹੇ ਹੈਗੇ।
ਹੂੰ
ਉਹਨਾਂ ਦੇ ਉੱਤੇ ਆਪਣਾ ਟਾਈਮ ਖਰਾਬ ਨਾ ਕਰੀਏ, ਉਹਨਾਂ ਨੂੰ ਚਾਹੇ ਆਪਾਂ ਜੋ ਮਰਜ਼ੀ ਕਰੀਏ ਉਹਨਾਂ ਨੇ ਨਹੀਂ ਕਰਨਾ ਹੈਗਾ।
ਹੂੰ
ਸੋ ਆਪਾਂ ਰਲ ਰੁਲ ਕੇ ਹਿੰਮਤ ਮਾਰੀਏ ਔਰ ਸਾਰਿਆਂ ਨੂੰ ਪ੍ਰਿਪੇਅਰ ਕਰੀਏ। ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਇੱਕ ਵਾਰੀ ਬੈਠ ਕੇ ਜਿਹੜੇ ਬੰਦੇ ਔਨ ਗਰਾਊਂਡ ਉਰੇ ਡੇਲੀ ਘੁੰਮ ਰਹੇ ਨੇ, ਉਹ ਇੱਕ ਵਾਰੀ ਆਪਸ ਦੇ ਵਿੱਚ ਇਕੱਠੇ ਹੋਣ, ਇਕੱਠੇ ਹੋ ਕੇ ਇੱਕ ਦੋ ਚੀਜ਼ਾਂ ਦੇ ਉਹ ਵਿਚਾਰ ਸਾਂਝੇ ਕਰਨ ਵੀ ਯਾਰ ਆਪਾਂ ਕਿਵੇਂ ਕਰੀਏ, ਕਿੱਧਰ ਨੂੰ ਤੁਰੀਏ, ਹਨਾ।
ਹੂੰ
ਉਹ ਚੀਜ਼ਾਂ ਦੇ ਇੱਕ ਵੇ ਆਊਟ ਬਣਾਉਣ, ਕਿਉਂਕਿ ਕੀ ਆ ਦੇਖੋ ਆਪਣੇ ਸੇਵਾ ਕਰਨ ਵਾਲੇ ਬਹੁਤ ਨੇ, ਪੈਸਾ ਭੇਜਣ ਵਾਲੇ ਵੀ ਲੋਕਾਂ ਕੋਲ ਟੱਚ ਵੁੱਡ ਬਾਬੇ ਦੀ ਕਿਰਪਾ ਨਾਲ ਬਹੁਤ ਪੈਸਾ ਵਾ, ਹਨਾ।
ਕੋਈ ਕਮੀ। ਹੂੰ
ਸਾਰੇ ਬਾਹਰੋਂ ਵੀ ਵੀਰ ਭੈਣ ਸਾਰੇ ਹੈਲਪ ਕਰਨ ਲਈ ਰੈਡੀ ਬੈਠੇ ਨੇ, ਬਟ ਉਹਨਾਂ ਨੂੰ ਇੱਕ ਸਹੀ ਮਾਰਗ ਦਿਖਣਾ ਚਾਹੀਦਾ ਕਿ ਹਾਂ ਯਾਰ ਆਪਾਂ ਆਹ ਚੀਜ਼ ਕਰ ਰਹੇ ਹਾਂ, ਐਂ ਹੋ ਰਹੀ ਆ। ਜ਼ਮੀਨ ਹੀ ਨਹੀਂ ਲੱਭਣੀ ਮੈਨੂੰ ਤਾਂ ਲੱਗਦਾ ਕਿਸੇ ਨੂੰ ਵੀ ਕਿਹੜੀ ਜ਼ਮੀਨ ਕਿਹਦੀ ਆ, ਕਿੰਨਾ ਕਿੰਨਾ ਗਾਰ ਚੜ੍ਹ ਗਿਆ, ਦੀਵਾਰ ਤੋਂ ਤਕਸੀਮ ਹੋ, ਸ਼ੁਰੂ ਤੋਂ ਕੰਮ ਸ਼ੁਰੂ ਹੋ ਗਿਆ ਮੈਨੂੰ ਲੱਗਦਾ, ਜ਼ੀਰੋ ਤੋਂ ਹੀ ਕੰਮ ਸ਼ੁਰੂ ਹੋਊਗਾ, ਕਿਉਂਕਿ ਜਿਸ ਹਿਸਾਬ ਨਾਲ ਪਾਣੀ ਖੜਾ ਵਾ, ਇੰਨਾ ਇੰਨਾ ਪਾਣੀ ਆ ਔਰ ਇਹ ਜੋ ਹਾਲਾਤ ਨੇ।
ਹੂੰ
ਤੇਈ ਗਾਈਆਂ ਸੀ ਇਹਨਾਂ ਕੋਲੇ ਤੇ ਮੈਨੂੰ ਲੱਗਦਾ ਗਿਆਰਾਂ ਰੁੜ ਗਈਆਂ, ਤੇ ਜਿਹੜੀਆਂ ਬਚੀਆਂ ਨੇ ਉਹਨਾਂ ਦੇ ਵੀ ਕੋਈ ਹਾਲਾਤ ਬਹੁਤੇ ਵਧੀਆ ਨਹੀਂ ਹੈਗੇ।
ਹਾਂਜੀ
ਹੂੰ
ਸੋ ਹਰ ਦੂਜੇ ਘਰ ਦੀ ਕਹਾਣੀ ਇਹੀ ਆ। ਸੋ ਮੈਨੂੰ ਲੱਗਦਾ ਕਿ ਇਹ ਤਾਂ ਰਲ ਮਿਲ ਕੇ ਹੀ ਹਿੰਮਤ ਮਾਰਨੀ ਪੈਣੀ ਆ, ਔਰ ਇਹ ਹਿੰਮਤ ਵੀ ਲਗਾਤਾਰ ਘੱਟੋ ਘੱਟ ਸਾਲ ਖੰਡ ਮਾਰਨੀ ਪੈਣੀ ਆ ਜਿਹੜੇ ਹਾਲਾਤ ਨੇ।
ਹੂੰ
ਮਾਹੌਲ ਜਿਹਾ ਜੋ ਆਲੇ ਦੁਆਲੇ ਦਿਖ ਰਿਹਾ, ਇਹ ਐਕਚੁਅਲੀ ਆਪਾਂ ਨੂੰ ਹਫ਼ਤੇ ਦਸ ਦਿਨ ਬਾਅਦ ਪਤਾ ਲੱਗਣਾ ਵਾ ਕਿ ਐਗਜ਼ੈਕਟ ਸਿਚੁਏਸ਼ਨ ਹੈ ਕੀ, ਆਪਾਂ ਖੜੇ ਕਿੱਥੇ ਆ। ਹਾਲੇ ਜਿਹੜੀ ਮਦਦ ਹੋ ਰਹੀ ਹੈ ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਬੇਸਿਕ ਮਦਦ ਆ, ਮਦਦ ਤਾਂ ਆਪਾਂ ਨੂੰ ਸ਼ੁਰੂ ਕਰਨੀ ਪੈਣੀ ਆ ਦਸ ਕੁ ਦਿਨਾਂ ਬਾਅਦ।
ਜੀ।
ਜਿੱਥੇ ਅਸੀਂ ਖੜੇ ਆ ਸਾਹਮਣੇ ਡੇਅਰੀ ਫਾਰਮ ਹੈ, ਮੱਝਾਂ ਰੁੜ ਗਈਆਂ ਕਿਸਾਨ ਦੀਆਂ। ਮੈਂ ਦਿਖਾਉਣਾ ਚਾਹੁੰਦਾ ਕਿ ਉਹ ਸਾਹਮਣੇ ਪਿੱਛੇ ਡੇਅਰੀ ਫਾਰਮ ਤੇ ਕਿਸਾਨ ਦੀਆਂ ਮੱਝਾਂ ਰੁੜੀਆਂ ਔਰ ਗਲੋਬਲ ਸਿੱਖਸ ਔਰ ਗਿੱਪੀ ਗਰੇਵਾਲ ਮੱਝਾਂ ਡੋਨੇਟ ਕਰਨ ਵਾਸਤੇ ਆਏ ਨੇ ਕਿ ਇਹਨਾਂ ਨੂੰ ਮੱਝਾਂ ਦਿੱਤੀਆਂ ਜਾਣ ਕਿਸਾਨਾਂ ਨੂੰ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪਿੱਛੇ ਡੇਅਰੀ ਫਾਰਮ ਹੈ, ਮੱਝਾਂ ਰੁੜੀਆਂ ਔਰ ਗਿੱਪੀ ਗਰੇਵਾਲ ਪਹਿਲੇ ਦਿਨ ਤੋਂ ਸੇਵਾ ਦੇ ਵਿੱਚ ਨੇ। ਪਹਿਲਾਂ ਫੀਡ ਦੇ ਟਰੱਕਸ ਭੇਜੇ, ਰਾਸ਼ਨ ਭੇਜਿਆ। ਜਿਵੇਂ ਜਿਵੇਂ ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜੋ ਜੋ ਚਾਹੀਦਾ ਹੈ ਲਗਾਤਾਰ ਭੇਜਦੇ ਜਾ ਰਹੇ ਆ ਔਰ ਮੱਝਾਂ ਦੀ ਸੇਵਾ, ਕਿਉਂਕਿ ਇਹ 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 ਜ਼ਰੂਰੀ ਹੈ। ਰੀਹੈਬ ਦੇ ਫੇਜ਼ ਦੇ ਵਿੱਚ ਹੁਣ ਆਪਾਂ ਆਏ ਆ ਜਦੋਂ ਪਾਣੀ ਹੇਠਾਂ ਆਇਆ। ਗਿੱਪੀ ਜੀ, ਬਹੁਤ ਸਵਾਗਤ ਹੈ। ਕੀ ਹਾਲਾਤ ਆਬਜ਼ਰਵ ਕੀਤੇ ਤੁਸੀਂ?
ਹਾਲਾਤ ਤਾਂ ਬਾਈ ਜੀ ਸਾਹਮਣੇ ਹੀ ਨੇ। ਦੇਖੋ ਹਾਲਾਤ ਹੁਣ ਆ ਵੀਰ ਨੂੰ ਆ ਕੇ ਮਿਲੇ ਸੀਗੇ, ਤੇਈ ਗਾਈਆਂ ਸੀ ਇਹਨਾਂ ਕੋਲੇ ਤੇ ਮੈਨੂੰ ਲੱਗਦਾ ਗਿਆਰਾਂ ਰੁੜ ਗਈਆਂ ਤੇ ਜਿਹੜੀਆਂ ਬਚੀਆਂ ਨੇ ਉਹਨਾਂ ਦੇ ਵੀ ਕੋਈ ਹਾਲਾਤ ਬਹੁਤੇ ਵਧੀਆ ਨਹੀਂ ਹੈਗੇ।
ਹਾਂਜੀ ਹਾਂਜੀ।
ਹੂੰ
ਸੋ ਹਰ ਦੂਜੇ ਘਰ ਦੀ ਕਹਾਣੀ ਇਹੀ ਆ। ਸੋ ਮੈਨੂੰ ਲੱਗਦਾ ਕਿ ਇਹ ਤਾਂ ਰਲ ਮਿਲ ਕੇ ਹੀ ਹਿੰਮਤ ਮਾਰਨੀ ਪੈਣੀ ਆ ਔਰ ਇਹ ਹਿੰਮਤ ਵੀ ਲਗਾਤਾਰ ਘੱਟੋ ਘੱਟ ਸਾਲ ਖੰਡ ਮਾਰਨੀ ਪੈਣੀ ਆ ਜਿਹੜੇ ਹਾਲਾਤ ਨੇ।
ਹੂੰ
ਸੋ ਬਾਕੀ ਮੈਨੂੰ ਲੱਗਦਾ ਮੱਕੜ ਸਾਹਿਬ ਜਿਹੜਾ ਹੁਣ ਮਾਹੌਲ ਜਿਹਾ ਜੋ ਆਲੇ ਦੁਆਲੇ ਦਿਖ ਰਿਹਾ, ਇਹ ਐਕਚੁਅਲੀ ਆਪਾਂ ਨੂੰ ਹਫ਼ਤੇ ਦਸ ਦਿਨ ਬਾਅਦ ਪਤਾ ਲੱਗਣਾ ਵਾ ਕਿ ਐਗਜ਼ੈਕਟ ਸਿਚੁਏਸ਼ਨ ਹੈ ਕੀ, ਆਪਾਂ ਖੜੇ ਕਿੱਥੇ ਆ। ਹਾਲੇ ਜਿਹੜੀ ਮਦਦ ਹੋ ਰਹੀ ਹੈ ਇਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਬੇਸਿਕ ਮਦਦ ਆ, ਮਦਦ ਤਾਂ ਆਪਾਂ ਨੂੰ ਸ਼ੁਰੂ ਕਰਨੀ ਪੈਣੀ ਆ ਦਸ ਕੁ ਦਿਨਾਂ ਬਾਅਦ।
ਜੀ। ਤਾਂ ਉਹ ਚੈਲੰਜਸ ਕੀ ਨੇ ਬਾਈ? ਤੁਸੀਂ ਕਿਉਂਕਿ ਆਪ ਖੇਤੀ ਨਾਲ ਜੁੜੇ ਰਹੇ ਹੋ, ਤੁਹਾਨੂੰ ਜ਼ਮੀਨ ਦਾ ਪਤਾ ਹੈ, ਇਹ ਕੀ ਚੈਲੰਜ ਹੁੰਦੇ ਜ਼ਿਮੀਂਦਾਰ ਦੇ ਚੈਲੰਜ ਬੇਸਿਕਲੀ?
ਜ਼ਮੀਨ ਹੀ ਨਹੀਂ ਲੱਭਣੀ ਮੈਨੂੰ ਤਾਂ ਲੱਗਦਾ ਕਿਸੇ ਨੂੰ ਵੀ ਕਿਹੜੀ ਜ਼ਮੀਨ ਕਿਹਦੀ ਆ, ਕਿੰਨਾ ਕਿੰਨਾ ਗਾਰ ਚੜ ਗਿਆ, ਦੀਵਾਰ ਤੋਂ ਤਕਸੀਮ ਉਹ ਦੁਬਾਰਾ ਸ਼ੁਰੂ ਤੋਂ ਕੰਮ ਸ਼ੁਰੂ ਹੋ ਗਿਆ। ਮੈਨੂੰ ਲੱਗਦਾ ਜ਼ੀਰੋ ਤੋਂ ਹੀ ਕੰਮ ਸ਼ੁਰੂ ਹੋਊਗਾ, ਕਿਉਂਕਿ ਜਿਹੜੇ ਹਿਸਾਬ ਨਾਲ ਪਾਣੀ ਖੜਾ ਵਾ, ਇੰਨਾ ਇੰਨਾ ਪਾਣੀ ਆ ਔਰ ਇਹ ਜੋ ਹਾਲਾਤ ਨੇ।
ਹੂੰ
ਸੋ ਉਹ ਔਰ ਦੂਜਾ ਮੈਨੂੰ ਲੱਗਦਾ ਉਹ ਦੋ ਦੋ ਸਾਲ ਕੋਈ ਜ਼ਮੀਨ 'ਚ ਹੋਣਾ ਨਹੀਂ ਆ, ਉਹਦਾ ਹਾਲਾਤ ਜੋ ਹੋ ਗਏ ਹੋਣੇ ਨੇ, ਕਈਆਂ ਨੇ ਵਿਚਾਰਿਆਂ ਨੇ ਆੜ੍ਹਤੀਆਂ ਤੋਂ ਪੈਸੇ ਚੱਕੇ ਹੋਣੇ ਨੇ, ਬੁਰੇ ਹਾਲਾਤ ਹੋਣੇ ਨੇ।
ਹੂੰ
ਸੋ ਬਹੁਤ ਚੈਲੰਜਸ ਨੇ ਮੈਨੂੰ ਲੱਗਦਾ। ਔਰ ਬਾਕੀ ਜਿਹੜੀ ਸਭ ਤੋਂ ਖਤਰਨਾਕ ਚੀਜ਼ ਹੁੰਦੀ ਆ ਵੀ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਠਮਾਰੀ ਕੋਈ ਚੀਜ਼, ਜਿਸ ਹਿਸਾਬ ਨਾਲ ਪਾਣੀ ਖੜਾ ਵਾ, ਜਾਨਵਰਾਂ ਦੀਆਂ ਮੌਤਾਂ ਹੋਈਆਂ ਹੋਈਆਂ ਨੇ, ਜਾਨਵਰ ਕਿ ਲਾਸ਼ਾਂ ਤੈਰਦੀਆਂ ਫਿਰਦੀਆਂ ਨੇ। ਸੋ ਉਹ ਚੀਜ਼ਾਂ ਬਹੁਤ ਮੈਨੂੰ ਲੱਗਦਾ ਖਰਾਬ ਹੋ ਸਕਦੀਆਂ ਨੇ ਅੱਗੇ ਫਿਊਚਰ 'ਚ ਜਾ ਕੇ।
ਵੱਡਾ ਇਕਨੋਮਿਕ ਕ੍ਰਾਈਸਿਸ ਆਉਣ ਵਾਲਾ ਤੁਹਾਨੂੰ ਲੱਗਦਾ?
ਹੰਡਰਡ ਪਰਸੈਂਟ ਹੋ ਸਕਦਾ ਜੀ, ਉਹ ਡੈਫੀਨੇਟਲੀ ਹੋ ਸਕਦਾ। ਸੋ ਮੈਂ ਉਹ ਸਾਰਿਆਂ ਨੂੰ ਉਹੀ ਕਹਿਣਾ ਕਿ ਆਪਾਂ ਨੂੰ ਇਹ ਸੋਚ ਕੇ ਚੱਲਣਾ ਪੈਣਾ ਕਿ ਆਪਾਂ ਇਹ ਨਾ ਸੋਚੀਏ ਕਿ ਹਫ਼ਤਾ ਖੰਡ ਆਪਾਂ ਉਰੇ ਕਰਕੇ ਆਪਾਂ ਲੰਗਰ ਲਾ ਕੇ ਨਿਕਲ ਜਾਈਏ। ਉਦੋਂ ਬਾਅਦ ਜਦੋਂ ਇਹ ਬੰਦੇ ਆਪਣੇ ਆਪ 'ਤੇ ਹੋ ਜਾਣਗੇ, ਉਦੋਂ ਬਾਅਦ ਜਿਹੜੇ ਇਹਨਾਂ ਨੂੰ ਐਵਰੀਡੇ ਚੈਲੰਜਸ ਆਉਣੇ ਨੇ, ਆਪਾਂ ਨੂੰ ਉਹਨਾਂ ਦੇ ਉਸ ਦੇ ਵੀ ਨਾਲ ਖੜ੍ਹਨਾ ਪੈਣਾ। ਇਹ ਕਾਫੀ ਲੰਮੇ ਟਾਈਮ ਆਪਾਂ ਨੂੰ ਐਫਰਟ ਮਾਰ ਕੇ ਜੰਗ ਲੜਨੀ ਪੈਣੀ ਆ, ਅਦਰਵਾਈਜ਼ ਤਾਂ ਇਹ ਵਿਚਾਰੇ ਪੈਰਾਂ 'ਤੇ ਖੜ੍ਹੇ ਨਹੀਂ ਹੋ ਪਾਉਣਗੇ।
ਸੇਵਾ ਦਾ ਵੀ ਨਾ ਥੋੜਾ ਕੋਆਰਡੀਨੇਸ਼ਨ ਨਹੀਂ ਬਣ ਪਾ ਰਿਹਾ। ਆ ਬਹੁਤ ਰਹੀ ਹੈ, ਸਾਰੇ ਵੀ ਕਰ ਰਹੇ ਆ, ਵੇਖਾ ਵੇਖੀ ਵੀ ਚਲੋ ਹੋ ਰਿਹਾ, ਸਾਰੇ welcome ਨੇ। ਤੁਹਾਨੂੰ ਲੱਗਦਾ ਕਿ ਲੰਮੇ ਸਮੇਂ ਲਈ ਸਾਨੂੰ ਤਿਆਰ ਰਹਿਣਾ ਪਊਗਾ? ਇਹ ਨਾ ਹੋਵੇ ਕਿ ਦਸ ਪੰਦਰਾਂ ਦਿਨਾਂ ਨੂੰ ਜਦੋਂ ਥੋੜਾ ਪਾਣੀ ਜਮਾ ਘਟ ਗਿਆ, ਮੀਡੀਆ ਸਾਡੇ ਵਰਗੇ ਵੀ ਨਾ ਦਿਸਣ ਜਾਂ ਬਾਕੀ ਵੀ ਸਾਰੇ ਪਾਸੇ ਹੋ ਜਾਣ। ਥੋੜਾ ਪਲਾਨ ਕਰੀਏ ਆਪਾਂ ਇਸ ਚੀਜ਼ ਨੂੰ।
ਹੰਡਰਡ ਪਰਸੈਂਟ ਜੀ, ਦੇਖੋ ਪਲਾਨ ਇਹਨੂੰ ਕਰਨਾ ਪੈਣਾ ਮੈਂ, ਕਿਉਂਕਿ ਅਦਰਵਾਈਜ਼ ਤਾਂ ਜਿਹੜੇ ਹਾਲਾਤ ਨੇ ਖਰਾਬ ਹੋਊਗਾ ਹੀ ਕੰਮ। ਔਰ ਦੂਸਰਾ ਮੈਨੂੰ ਐਂ ਲੱਗਦਾ ਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਲਾਨ ਨਹੀਂ ਹੋ ਰਹੀਆਂ ਚੀਜ਼ਾਂ। ਸੋ ਮੈਨੂੰ ਫਿਰ ਵੀ ਐਂ ਲੱਗਦਾ ਕਿ ਜਿਹੜਾ ਵੀ ਗਰਾਊਂਡ ਲੈਵਲ ਦੇ ਉੱਤੇ ਕੰਮ ਕਰ ਰਿਹਾ, ਆਪਾਂ ਉਸ ਚੀਜ਼ ਤੇ ਧਿਆਨ ਦਈਏ ਜਿਹੜੀ ਪੋਜ਼ੀਟਿਵਿਟੀ ਵਾਲੀ ਆ।
ਠੀਕ ਹੈ।
ਨੈਗੇਟਿਵ ਚੀਜ਼ ਨੂੰ ਆਪਾਂ ਨੂੰ ਇਗਨੋਰ ਕਰਨਾ ਚਾਹੀਦਾ, ਕਿਉਂਕਿ ਆਪਾਂ ਕਿਸੇ ਨੂੰ ਭੰਡਣ ਲੱਗ ਜਾਈਏ ਫਲਾਣੇ ਨੇ ਆਹ ਨਹੀਂ ਕੀਤਾ। ਜਿਹੜੇ ਕਰ ਰਹੇ ਆ ਉਹਨਾਂ ਦੀ ਬੱਲੇ ਬੱਲੇ ਕਰਾਓ ਤੁਸੀਂ, ਕਿਉਂਕਿ ਉਹਨਾਂ ਨੂੰ ਦੇਖ ਕੇ ਦਸ ਬੰਦੇ ਹੋਰ ਵੀ ਕਰਨ ਲੱਗਣ, ਠੀਕ ਆ ਨਾ। ਆਪਾਂ ਕਈ ਵਾਰੀ ਕੀ ਆ ਕਿ ਆਪਣਾ ਸਾਰਾ ਜ਼ੋਰ ਉਹਨਾਂ ਨੂੰ ਗਾਲਾਂ ਕੱਢਣ ਤੇ ਲਾ ਦਿੰਦੇ ਆ ਜਿਹੜੇ ਨਹੀਂ ਕਰ ਰਹੇ ਹੈਗੇ।
ਹੂੰ
ਉਹਨਾਂ ਦੇ ਉੱਤੇ ਆਪਣਾ ਟਾਈਮ ਖਰਾਬ ਨਾ ਕਰੀਏ। ਉਹਨਾਂ ਨੂੰ ਚਾਹੇ ਆਪਾਂ ਜੋ ਮਰਜ਼ੀ ਕਹ ਲਈਏ, ਉਹਨਾਂ ਨੇ ਨਹੀਂ ਕਰਨਾ ਹੈਗਾ।
ਹੂੰ
ਸੋ ਆਪਾਂ ਰਲ ਰੁਲ ਕੇ ਹਿੰਮਤ ਮਾਰੀਏ ਔਰ ਸਾਰਿਆਂ ਨੂੰ ਪ੍ਰਪੇਅਰ ਕਰੀਏ। ਜਿਹੜੇ ਬੰਦੇ ਫਰੰਟ ਫੁੱਟ ਦੇ ਉੱਤੇ ਲੱਗੇ ਹੋਏ ਨੇ ਹਨਾ, ਜਿੱਦਾਂ ਗਲੋਬਲ ਸਿੱਖ ਬਈ ਅਮਰਪ੍ਰੀਤ ਹੋਣੀ ਲੱਗੇ ਹੋਏ ਨੇ ਸਾਰੇ, ਇਹਨਾਂ ਬੰਦਿਆਂ ਨੂੰ ਬੂਸਟ ਕਰਕੇ ਇਹਨਾਂ ਨੂੰ ਸਪੋਰਟ ਕਰੀਏ, ਇਹਨਾਂ ਨੂੰ ਕਹੀਏ ਵੀ ਤੁਸੀਂ ਲੱਗੇ ਰਹੋ ਉਰੇ, ਡਟ ਕੇ ਪੱਕਾ ਡੇਰਾ ਲਾਓ।
ਹੂੰ
ਔਰ ਹੌਲੀ ਹੌਲੀ ਜਿਹੜੀਆਂ ਪੂਰੇ ਪ੍ਰੋਪਰ ਐਨ ਜੀ ਓਜ਼ ਜਿਹੜੀਆਂ ਐਸਟੈਬਲਿਸ਼ ਸਾਰੀਆਂ ਬੈਠੀਆਂ, ਖਾਲਸਾ ਐਡ ਹੋ ਗਈ ਜਾਂ ਉਹ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਰਿਕੁਐਸਟ ਕਰੀਏ ਕਿ ਤੁਸੀਂ ਇਹਨਾਂ ਦੇ ਜ਼ਰੀਏ ਐਗਜ਼ੈਕਟ ਚੀਜ਼ਾਂ ਪੁੱਛ ਕੇ। ਇੱਕ ਕੀ ਹੈ, ਇੱਕ ਇਹ ਵੀ ਹੋ ਰਿਹਾ ਮੱਕੜ ਸਾਹਿਬ, ਜਿਵੇਂ ਵੀਡੀਓ ਜਿਹੜੀ ਪੈਂਦੀ ਹੈ ਇੱਥੋਂ ਕਿ ਫਲਾਣੀ ਚੀਜ਼ ਦੀ ਰਿਕੁਆਇਰਮੈਂਟ ਆ, ਉਹ ਇੰਨੀਆਂ ਵੀਡੀਓ ਪੈ ਜਾਂਦੀਆਂ ਨੇ, ਬੰਦਾ ਜਦ ਤੱਕ ਉਸ ਚੀਜ਼ ਨੂੰ ਫਾਈਂਡ ਆਊਟ ਕਰ ਲੈਂਦਾ ਕਿ ਯਾਰ ਫਲਾਣੀ ਚੀਜ਼ ਦੀ ਰਿਕੁਆਇਰਮੈਂਟ ਆ, ਜਦ ਤੱਕ ਉਹ ਫੋਨ ਆ ਜਾਂਦੇ ਨੇ ਵੀ ਦੂਜੀ ਪੈਂਦੀ ਹੈ ਕਿ ਨਹੀਂ ਹੁਣ ਉਹ ਨਾ ਲਿਆਓ, ਸਾਡੇ ਕੋਲ ਵਾਧੂ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਕਈ ਬੰਦੇ ਵਿਚਾਰੇ ਉਹ ਸਮਾਨ ਖਰੀਦ ਲੈਂਦੇ ਨੇ ਵੀ ਅਸੀਂ ਟਰਾਲੀਆਂ ਭਰ ਕੇ ਭੇਜ ਦਈਏ ਹਨਾ। ਉਹ ਉਹ ਚੀਜ਼ ਬਹੁਤ ਗੜਬੜ ਹੋ ਰਹੀ ਹੈ ਹਨਾ।
ਹੂੰ
ਸੋ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਤੇ ਧਿਆਨ ਦੇਣ ਵਾਲਾ ਬਹੁਤ, ਔਰ ਇੱਕ ਰਾਈਟ ਜ਼ਰੀਆ ਨਹੀਂ ਮਿਲ ਰਿਹਾ। ਜਿਵੇਂ ਹੁਣ ਆਉਣ ਤੋਂ ਪਹਿਲਾਂ ਮੇਰੀ ਕਿਸੇ ਨਾਲ ਬਾਹਰ ਗੱਲ ਹੋਈ ਜਾਵੇ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਇੱਥੇ ਹੋ, ਇੱਥੋਂ ਪੈਸੇ ਇਕੱਠੇ ਕਰਕੇ ਯਾਰ ਸਾਰੇ ਜਣੇ ਭੇਜੋ। ਉਹ ਕਹਿੰਦੇ ਬਾਈ ਅਸੀਂ ਤਾਂ ਕਦੋਂ ਦੇ ਕਹਿ ਰਹੇ ਸੀ, ਕਹਿੰਦੇ ਅਸੀਂ ਤੁਹਾਨੂੰ ਫੋਨ ਵੀ ਕਰਨਾ ਵੀ ਸਾਨੂੰ ਦੱਸੋ ਵੇ ਆਊਟ। ਕਹਿੰਦੇ ਸਹੀ ਹਿਸਾਬ ਕਿਤਾਬ ਹੀ ਨਹੀਂ ਸਮਝ ਆ ਰਿਹਾ ਵੀ ਕਿੱਥੇ ਹੈਲਪ ਕਰੀਏ, ਕਿੱਧਰ ਨੂੰ ਹੈਲਪ ਕਰੀਏ ਹਨਾ।
ਹੂੰ ਹੂੰ
ਉਹ ਜਿਹੜੇ ਵੀ ਜਰੀਏ ਨੇ ਉਹ ਆਪਾਂ ਨੂੰ ਜਰੀਏ ਬਣਾਉਣੇ ਪੈਣੇ ਨੇ।
ਹੂੰ ਕੱਲ ਨਾ ਪੀਟਰ ਵਿਰਦੀ ਹੋਣਾ ਦਾ ਵੀ ਕਾਲ ਆਇਆ ਸੀਗਾ, ਤੁਹਾਡੇ ਜ਼ਰੀਏ ਉਹਨਾਂ ਨੇ ਗੱਲ ਕੀਤੀ, ਤਾਂ ਮੈਂ ਵੀ ਉਹਨਾਂ ਨੂੰ ਕਹਿ ਰਿਹਾ ਸੀ ਹਲੇ ਵੇਟ ਕਰ ਲਓ, ਅਸੈਸ ਤਾਂ ਕਰ ਲਈਏ ਸਿਚੁਏਸ਼ਨ ਕੀ ਹੈ,
ਹਾਂਜੀ, ਮੈਂ ਮੈਨੂੰ ਗੱਲ ਹਾਂਜੀ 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 ਬਿਲਕੁਲ ਅਸੈਸ ਕਰਨਾ ਬਹੁਤ ਜ਼ਰੂਰੀ ਹੈ ਜੀ, ਔਰ ਉਹਦੇ ਉੱਤੇ ਲੱਗਣਾ ਚਾਹੀਦਾ। ਉਹਦੇ 'ਚ ਮੈਨੂੰ ਲੱਗਦਾ ਕਿ ਸਾਰੇ ਬੰਦਿਆਂ ਨੂੰ ਧਿਆਨ ਨਾਲ, ਕਿਉਂਕਿ ਜਿਹੜੇ ਜ਼ਮੀਨੀ ਵਾਲੇ ਵੀ ਜਿਵੇਂ ਪਟਵਾਰੀ ਪਟਵਰੀ, ਉਹਨਾਂ ਨੂੰ ਵੀ ਸਾਰਿਆਂ ਨੂੰ ਲੱਗਣਾ ਪੈਣਾ। ਮੈਂ ਇੱਕ ਵਾਰੀ ਦੇਖਣਾ ਹਨਾ ਵੀ ਕੀ ਚੀਜ਼ਾਂ ਨੇ, ਕੀ ਕੀ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਵਾ।
ਸਮਾਂ ਲੱਗੂਗਾ। ਹੂੰ
ਸੋ ਸਮਾਂ ਲੱਗੂਗਾ ਉਸ ਚੀਜ਼ ਲਈ, ਆਪਾਂ ਨੂੰ ਸਾਰਿਆਂ ਨੂੰ ਸਪੋਰਟ ਕਰਨੀ ਪੈਣੀ ਹੈ, ਖੜਨਾ ਪੈਣਾ।
ਇੱਕ ਪੂਰੇ ਪੰਜਾਬ 'ਚ ਚਰਚਾ ਹੋ ਰਹੀ ਹੈ ਕਿ ਅਸੀਂ ਹਰ ਥਾਂ ਜਾਂਦੇ ਹਾਂ, ਸਾਡੇ ਨਾਲ ਨਹੀਂ ਖੜਿਆ ਕੋਈ ਆ ਕੇ।
ਭਾਜੀ ਉਹ ਫਿਰ ਉਹੀ ਚੀਜ਼ ਆ ਵੀ ਆਪਾਂ ਕਿਉਂ ਉਸ ਚੀਜ਼ ਦੇ ਉੱਤੇ ਟਾਈਮ ਵੇਸਟ ਵੇਸਟ ਹੀ ਨਾ ਕਰੀਏ ਟਾਈਮ।
ਨੈਗੇਟਿਵ ਗੱਲ ਨਾ ਕਰੀਏ। ਹੂੰ
ਕੋਈ ਖੜਾ ਕਿਸੇ ਨਾਲ, ਪਹਿਲੀ ਗੱਲ ਤਾਂ ਇਹ ਆ ਵੀ ਜੇ ਤੁਸੀਂ ਮਾਂ ਪਿਓ ਆਪਣੇ ਬੱਚਿਆਂ ਨੂੰ ਪਾਲਦਾ, ਕਿ ਉਹ ਇਹ ਸੋਚ ਕੇ ਪਾਲਦਾ ਵੀ ਇਹ ਵੱਡਾ ਹੋ ਕੇ ਮੇਰੀ ਸੇਵਾ ਹੀ ਕਰੂ?
ਹੂੰ
ਸਾਡੀ ਡਿਊਟੀ ਅਸੀਂ ਆਪਣੇ ਪੁੱਤ ਦੀ ਕੇਅਰ ਕਰਨੀ ਆ।
ਬਹੁਤ ਸੋਹਣੀ ਗੱਲ ਕਹੀ ਤੁਸੀਂ।
ਸੋ ਅਸੀਂ ਆਪਣੇ ਜਿਹੜੇ ਬੰਦੇ ਆਪਾਂ ਉਰੇ ਬੈਠੇ ਆ, ਸੋ ਸਾਡੀ ਜੌਬ ਆ ਇਹ। ਅਸੀਂ ਪੰਜਾਬ 'ਚ ਯਾਰ, ਅਸੀਂ ਤੁਸੀਂ ਕਿਸੇ ਦੇ ਲਈ ਜਾਂਦੇ ਹੋ, ਆਪਾਂ ਆਪਣੀ ਖੁਸ਼ੀ ਲਈ ਜਾਂਦੇ ਹਾਂ। ਸਾਨੂੰ ਲੱਗਦਾ ਕਿ ਫਲਾਣਾ ਬੰਦਾ ਪ੍ਰੋਬਲਮ 'ਚ, ਆਪਾਂ ਉਹਦੀ ਮਦਦ ਕਰੀਏ, ਆਪਾਂ ਆਪਣੀ ਖੁਸ਼ੀ ਲਈ ਜਾਂਦੇ ਹਾਂ।
ਹੂੰ
ਸੋ ਉਹ ਸਾਡੀ ਖੁਸ਼ੀ ਲਈ ਆਵੇ ਜਾਂ ਨਾ ਆਵੇ, ਆਪਾਂ ਉਹ ਥੋੜ੍ਹੀ ਆ ਕੋਈ ਉਹ ਸੂਟ ਥੋੜ੍ਹੀ ਜਿਹੜਾ ਆਪਾਂ ਦਿੰਦੇ ਹੁੰਦੇ ਆ ਵੀ ਇੱਧਰੋਂ ਉਹਨੂੰ ਦੇਤਾ, ਉਹਨੇ ਭੂਆ ਨੇ ਉਹ ਮੋੜਤਾ।
ਹਾਂ
ਸੋ ਆਪਾਂ ਆਪ ਦੀ ਇੱਕ ਦੂਜੇ ਦੀ ਆਪਾਂ ਆਪ ਖੜੀਏ ਸਾਰੇ। ਔਰ ਆਪਾਂ ਇੰਨੇ ਜਾਣੇ ਆ, ਆਪਾਂ ਜਿੱਥੇ ਜਾਂਦੇ ਹਾਂ ਆਪਾਂ ਬਾਰ-ਬਾਰ ਤਾਂ ਇਹ ਗੱਲਾਂ ਕਰਦੇ ਹਾਂ ਕਿ ਆਪਾਂ ਪੰਜਾਬੀ ਬਹੁਤ ਆ। ਜੇ ਇੰਨੇ ਆਪਾਂ ਨੂੰ ਕੀ ਲੋੜ ਆ, ਆਪਾਂ ਕਰਦੇ ਹਾਂ ਹਿੰਮਤ ਮਾਰ ਕੇ ਸਾਰੇ ਜਾਣੇ ਰਲਦੇ ਹਾਂ। ਪਰ ਮੈਂ ਇੱਕ ਜ਼ਰੂਰ ਕਹੂੰਗਾ ਕਿ ਜਿਹੜੇ ਅੱਜ ਆਉਣ ਤੋਂ ਬਾਅਦ ਮੈਂ ਮਹਿਸੂਸ ਕੀਤਾ ਵੀ ਮੇਰੇ ਵੀਰ ਜਿੰਨੇ ਵੀ ਆਰਟਿਸਟ ਭਰਾ ਨੇ ਜਾਂ ਹੋਰ ਜਿਹੜੇ ਜਿਹੜੇ ਬੰਦਿਆਂ ਦਾ ਨਾਮਵਰ ਨੇ, ਕੋਈ ਸੈਲੀਬ੍ਰਿਟੀ ਨੇ, ਸਾਰੇ ਗਾਉਂਦੇ ਆ, ਸਿੰਗਰ, ਐਕਟਰ, ਉਹ ਇੱਕ ਇੱਕ ਵਾਰੀ ਗੇੜਾ ਜ਼ਰੂਰ ਮਾਰਨ। ਉਹਦੇ ਨਾਲ ਕੀ ਹੁੰਦਾ ਕਿ ਇਹ ਬੰਦਿਆਂ ਦਾ ਨਾ ਬੂਸਟ ਅਪ ਹੁੰਦਾ, ਇਹਨਾਂ ਨੂੰ ਐਨਰਜੀ ਮਿਲਦੀ ਆ, ਹੌਸਲਾ ਮਿਲਦਾ ਕਿ ਯਾਰ ਸਾਡੇ ਲਈ ਆਏ ਨੇ, ਹਨਾ।
ਹੌਸਲਾ ਮਿਲਦਾ, ਮਨੋਬਲ ਉੱਚਾ ਹੋ। ਬਿਲਕੁਲ।
ਚਲੋ ਆਪਾਂ ਹੈਲਪ ਕਰ ਰਹੇ ਹਾਂ, ਚਾਹੇ ਆਪਾਂ ਤੁਸੀਂ ਰਾਸ਼ਨ ਭੇਜ ਰਹੇ ਹੋ, ਪੈਸੇ ਭੇਜ ਰਹੇ ਹੋ, ਕੋਈ ਚੀਜ਼ ਕਰ ਰਹੇ ਹੋ, ਉਹ ਵੱਖਰੀ ਗੱਲਾਂ ਨੇ।
ਹੂੰ
ਜਦੋਂ ਤੁਸੀਂ ਆ ਕੇ ਇੱਕ ਗੇੜਾ ਮਾਰ ਕੇ ਜਾਂਦੇ ਹੋ, ਉਹ ਚੀਜ਼ਾਂ ਜ਼ਰੂਰੀ ਨੇ, ਤੁਸੀਂ ਆਓ ਵੀ ਜ਼ਰੂਰ ਮੇਰੇ ਹਿਸਾਬ ਨਾਲ।
ਤੁਹਾਡਾ ਬਾਈ ਜੀ ਕੀ ਨਾਂ ਹੈ?
ਮੇਰਾ ਕੁਲਦੀਪ ਸਿੰਘ ਹੈ ਜੀ।
ਕਿੰਨਾ ਨੁਕਸਾਨ ਹੈ ਤੁਹਾਡਾ?
ਸਰ, ਮੇਰੀਆਂ ਨਾ ਗਿਆਰਾਂ ਗਾਵਾਂ ਰੁੜੀਆਂ ਦੀਆਂ, ਦਸ ਗਾਵਾਂ ਤੇ ਤਿੰਨ ਬੱਚੇ ਸੀਗੇ ਨਾਲ ਉਹਨਾਂ ਦੇ, ਛੋਟੇ ਉਹਨਾਂ ਦੇ ਬੱਚੇ ਗਾਵਾਂ।
ਤੇ ਪਾਣੀ ਇੰਨੀ ਤੇਜ਼ ਆਇਆ ਕਿ ਤੁਸੀਂ ਖੋਲ ਹੀ ਨਹੀਂ ਸਕੇ ਉਹਨਾਂ ਨੂੰ?
ਨਹੀਂ ਜੀ, ਪਾਣੀ ਤਾਂ ਅਸੀਂ ਇੱਥੇ ਖਲੋਤੇ ਸੀਗੇ, ਮਤਲਬ ਸੌ ਦੀ ਸਪੀਡ ਤੇ ਪਾਣੀ ਸੀਗਾ, ਮਤਲਬ ਦੋ ਤਿੰਨ ਮਿੰਟ ਚ ਪਾਣੀ ਚੜ ਗਿਆ, ਕਿਉਂਕਿ ਸਾਹਮਣੇ ਤਾਂ ਬੰਨ ਟੁੱਟਿਆ।
ਇਹਨਾਂ ਦਾ ਸਾਂਝੀ ਵੀ ਮਸਾਂ ਹੀ ਬਚਿਆ ਜੀ, ਸਾਂਝੀ ਵੀ ਰੁੜ ਗਿਆ ਸੀ ਵਿੱਚੇ ਹੀ, ਉਹ ਵਿਚਾਰਾ ਕਿਤੇ ਦਰਖਤ ਨੂੰ ਹੱਥ ਪੈ ਗਿਆ ਉਹਦਾ, ਉਹਨੂੰ ਕੱਢ ਕੇ ਲਿਆਂਦੇ, ਉਹ ਉੱਥੇ ਮਿਲ ਕੇ ਆਏ ਉਹਨੂੰ ਵੀਰ ਨੂੰ ਉੱਥੇ ਖੜਾ।
ਅੱਛਾ, ਓ ਹੋ ਹੋ, ਠੀਕ ਹੈ ਉਹ?
ਹਾਂ, ਹੁਣ ਤਾਂ ਠੀਕ ਹੈ ਜੀ, ਉਹ ਫਿਰ ਕੱਢ ਲਿਆਂਦਾ ਜੀ ਉੱਥੋਂ। ਉਹ ਐਨ ਡੀ ਆਰ ਐਫ ਜਿਹੜੀ ਟੀਮ ਆ, ਉਹ ਆ ਗਈ ਸੀ ਮੌਕੇ ਤੇ, ਉਹਨਾਂ ਨੇ ਉੱਥੋਂ ਲਾਹ ਕੇ ਲੈਣ ਦਾ ਉਹਨੂੰ।
ਹਾਂ,
ਫਿਰ ਸਾਡੇ ਕੋਲ ਤਿੰਨ ਚਾਰ ਦਿਨ ਨਹੀਂ ਅੰਦਰ ਜਾਇਆ ਗਿਆ ਫਾਰਮ ਦੇ। ਤੀਜੇ ਦਿਨ ਗਾਵਾਂ ਕੱਢੀਆਂ ਆਪਾਂ, ਪਾਣੀ ਇੰਨਾ ਸੀ ਤੇ ਇੰਨੀ ਸਪੀਡ ਸੀ।
ਬਿਮਾਰ ਵੀ ਨੇ?
ਹਾਂਜੀ, ਹੁਣ ਤਾਂ ਬਿਮਾਰ, ਕਿਉਂਕਿ ਤਿੰਨ ਦਿਨ ਤਾਂ ਅੰਦਰ ਰਹੀਆਂ, ਹੁਣ ਤਿੰਨ ਦਿਨ ਬਾਹਰ ਰਹੀਆਂ ਫਾਰਮ ਦੇ ਉੱਤੇ।
ਹਾਂ,
ਫਾਰਮ ਤੇ ਪੂਰਾ ਪਾਣੀ ਚੜਿਆ ਸੀਗਾ। ਹੁਣ ਅੱਜ ਹੀ ਸਵੇਰੇ ਲੈ ਕੇ ਗਏ ਆ ਉੱਥੇ, ਤੇ ਉਹ ਪੂਰਾ ਪਿੰਜਰ ਬਣੀਆਂ ਪਈਆਂ ਨੇ, ਨਾ ਕੁਝ ਖਾਦਾ ਖਾਦਾ ਵੀ ਕੁਝ ਨਹੀਂ ਉਹਨਾਂ ਨੇ, ਤੇ ਪਾਣੀ ਵੀ ਨਹੀਂ ਪੀਤਾ, ਦਵਾਈ ਚੱਲੀ ਜਾਂਦੀ ਹੈ, ਟ੍ਰੀਟਮੈਂਟ ਚੱਲੀ ਜਾਂਦਾ।
ਉਹ ਵਾਹਿਗੁਰੂ। ਟੀਮ ਆਈ ਹੈ, ਵੈਟਰਨਰੀ ਟੀਮ?
ਹਾਂਜੀ, ਟੀਮ ਆਈ ਹੈ ਜੀ। ਹਾਂ, ਟੀਮ ਤਾਂ ਚੈੱਕ ਕਰ ਰਹੀ ਹੈ ਸਾਰਾ ਕੁਝ।
ਗਿੱਪੀ ਬਾਈ, ਇਹ ਤਾਂ ਸਿਰਫ ਇੱਕ ਕਹਾਣੀ ਹੈ, ਗਿਆਰਾਂ ਸੌ ਪਿੰਡ ਨੇ, ਕਿੰਨੇ ਲੋਕ ਤੁਸੀਂ ਸੋਚੋ ਪ੍ਰਭਾਵਿਤ ਨੇ।
ਬਿਲਕੁਲ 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 ਇਹ ਤਾਂ ਜੀ ਮਤਲਬ ਬਹੁਤ ਵੱਡੀ ਟ੍ਰੈਜਡੀ ਆ। ਸੋ ਤਾਂ ਹੀ ਮੈਂ ਕਹਿ ਰਿਹਾ ਮੈਂ ਕਿ ਆਪਾਂ ਨੂੰ ਬਹੁਤ ਸਮਾਂ ਲੱਗੂਗਾ ਇਸ ਚੀਜ਼ ਨੂੰ। ਸੋ ਆਪਾਂ ਲੱਗੀਏ ਇਹਦੇ ਤੇ ਰਲ ਕੇ, ਔਰ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਇੱਕ ਵਾਰੀ ਬੈਠ ਕੇ ਜਿਹੜੇ ਬੰਦੇ ਔਨ ਗਰਾਊਂਡ ਉਰੇ ਡੇਲੀ ਘੁੰਮ ਰਹੇ ਨੇ, ਉਹ ਇੱਕ ਵਾਰੀ ਆਪਸ ਦੇ ਵਿੱਚ ਇਕੱਠੇ ਹੋਣ, ਇਕੱਠੇ ਹੋ ਕੇ ਇੱਕ ਦੋ ਚੀਜ਼ਾਂ ਦੇ ਉਹ ਵਿਚਾਰ ਸਾਂਝੇ ਕਰਨ ਵੀ ਯਾਰ ਆਪਾਂ ਕਿਵੇਂ ਕਰੀਏ, ਕਿੱਧਰ ਨੂੰ ਤੁਰੀਏ, ਹਨਾ, ਉਹ ਚੀਜ਼ਾਂ ਦੇ ਇੱਕ ਵੇ ਆਊਟ ਬਣਾਉਣ।
ਹੂੰ
ਕਿਉਂਕਿ ਕੀ ਆ ਦੇਖੋ, ਆਪਣੇ ਸੇਵਾ ਕਰਨ ਵਾਲੇ ਬਹੁਤ ਨੇ, ਪੈਸਾ ਭੇਜਣ ਵਾਲੇ ਵੀ ਲੋਕਾਂ ਕੋਲ ਟੱਚ ਵੁੱਡ ਬਾਬੇ ਦੀ ਕਿਰਪਾ ਨਾਲ ਬਹੁਤ ਪੈਸਾ ਵਾ, ਹਨਾ, ਸਾਰੇ ਬਾਹਰੋਂ ਵੀ ਵੀਰ ਭੈਣ ਸਾਰੇ ਹੈਲਪ ਕਰਨ ਲਈ ਰੈਡੀ ਬੈਠੇ ਨੇ, ਬਟ ਉਹਨਾਂ ਨੂੰ ਇੱਕ ਸਹੀ ਮਾਰਗ ਦਿਖਣਾ ਚਾਹੀਦਾ ਕਿ ਹਾਂ ਯਾਰ ਆਪਾਂ ਆਹ ਚੀਜ਼ ਕਰ ਰਹੇ ਹਾਂ, ਐ ਹੋ ਰਹੀ ਆ।
ਕੋਈ ਕਮੀ ਨਹੀਂ। ਹੂੰ
ਹੁਣ ਕੀ ਆ, ਜਿੱਦਣ ਉੱਦਣ ਆਪਣੇ ਮੁੰਡੇ ਆਏ ਸੀ ਤਾਂ ਉਹ ਮੈਨੂੰ ਕਹਿੰਦੇ ਕਹਿੰਦੇ ਯਾਰ ਉੱਥੇ ਰਾਸ਼ਨ ਦੀਆਂ ਕਈ ਟਰਾਲੀਆਂ ਬਹੁਤ ਭਰੀਆਂ ਪਈਆਂ, ਉਹ ਕਹਿੰਦੇ ਵੀ ਹੁਣ ਜ਼ਿਆਦਾ ਰਾਸ਼ਨ ਆ, ਹਾਲੇ ਇਹ ਨਾ ਲੈ ਕੇ ਆਓ, ਉਹ ਲੈ ਕੇ ਆਓ।
ਹੂੰ ਹੂੰ
ਉਹ ਫਿਰ ਕੋਈ ਚੀਜ਼ ਵਾਪਸ ਮੁੜ ਜਾਂਦੀ, ਲੋਕਾਂ ਨੂੰ ਲੱਗਦਾ ਵੀ ਸ਼ਾਇਦ ਉੱਥੇ ਕੰਮ ਖਤਮ ਹੀ ਹੋ ਗਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਸ ਚੀਜ਼ ਲਈ ਇਹ ਚੀਜ਼ਾਂ ਪੂਰੀਆਂ ਹੋ ਗਈਆਂ, ਪਰ ਹਾਲੇ ਤਾਂ ਬਹੁਤ ਚੀਜ਼ਾਂ ਚਾਹੀਦੀਆਂ ਨੇ।
ਹੂੰ ਟਾਈਮ ਬਹੁਤ ਲੱਗਣਾ।
ਹਾਂ, ਬਹੁਤ ਟਾਈਮ ਲੱਗਣਾ ਹੈ, ਰਿਕੁਆਇਰਮੈਂਟਸ ਬਹੁਤ ਨੇ।
ਹਾਂ,
ਹੋ ਸਕਦਾ ਅੱਜ ਅਸੀਂ ਕਹੀਏ ਵੀ ਹੁਣ ਪੰਦਰਾਂ ਦਿਨ ਰਾਸ਼ਨ ਨਹੀਂ ਚਾਹੀਦਾ, ਪਰ ਪੰਦਰਾਂ ਦਿਨਾਂ ਬਾਅਦ ਫਿਰ ਦੁਬਾਰਾ ਚਾਹੀਦਾ, ਹਨਾ। ਉਹ ਚੀਜ਼ਾਂ ਨੂੰ ਆਪਾਂ ਨੂੰ ਇੱਕ ਪ੍ਰੋਪਰ ਉਹ ਜੇ ਬੈਠ ਕੇ ਤੁਸੀਂ ਵਿਚਾਰ ਕਰਕੇ ਇੱਕ ਪ੍ਰੋਪਰ ਉਹਦਾ ਆਪਾਂ ਰਲ ਮਿਲ ਕੇ ਕਢਾ ਦੋ ਵੀ ਆਹ ਆਹ ਚੀਜ਼ਾਂ ਨੇ, ਅਸੀਂ ਐਂ ਸੋਚਦੇ ਹਾਂ ਵੀ ਇਹ ਐਵੇਂ ਚੱਲੂ, ਤਾਂ ਉਹਨੂੰ ਫੋਲੋ ਕਰਨਾ ਜ਼ਰੂਰੀ ਆ ਮੈਨੂੰ ਲੱਗਦਾ।
ਬਿਲਕੁਲ ਠੀਕ ਹੈ, ਸਿਆਣੀ ਗੱਲ ਹੈ। ਹੂੰ ਗਲੋਬਲ ਸਿੱਖਸ ਨਾਲ ਰਾਬਤਾ ਕਿਵੇਂ ਹੋਇਆ ਫਿਰ?
ਬਹੁਤ ਟਾਈਮ ਤੋਂ ਅਜੀ ਵੀਰ ਨਾਲ ਤਾਂ ਸਾਡੇ ਭਰਾ ਨੇ ਵੱਡੇ, ਤੇ ਬਹੁਤ ਮੈਂ ਤਾਂ ਇਹਨਾਂ ਨੂੰ ਕਈ ਵਾਰੀ ਕਹਿਣਾ ਨਾ, ਮੈਂ ਕਿਹਾ ਯਾਰ ਹਿੰਮਤ ਹੈ ਤੁਹਾਡੀ, ਬਹੁਤ ਐਫਰਟ, ਇੰਨੀ ਜ਼ਿਆਦਾ ਐਫਰਟ, ਇੰਨੀ ਜ਼ਿਆਦਾ।
ਹੂੰ
ਸੋ ਅਸੀਂ ਹਮੇਸ਼ਾ ਇਹਨਾਂ ਨਾਲ ਜੋੜਿਆ ਹੋਇਆ ਰਾਬਤਾ ਆਪਣਾ ਪੁਰਾਣੇ ਪਿਛਲੇ ਹੜ੍ਹਾਂ ਤੋਂ, ਉਦੋਂ ਵੀ ਇਹੀ ਆਏ ਸੀਗੇ ਜਦੋਂ ਤੇ ਹੁਣ ਵੀ। ਸੋ ਅਸੀਂ ਆਪਣੇ ਲਈ ਲਗਾਤਾਰ ਲੱਗੇ ਰਵਾਂਗੇ ਜੀ। ਅਸੀਂ ਵੀ ਅਸੀਂ ਆਪ ਮੈਂ ਸਾਰਿਆਂ ਨੂੰ ਕਹਿੰਦਾ ਜੋ ਜੋ ਤੁਸੀਂ ਕਰ ਸਕਦੇ ਹੋ, ਸਾਨੂੰ ਇਹਨਾਂ ਦੇ ਜ਼ਿਆਦਾ ਟਰਸਟ ਆ, ਅਸੀਂ ਅੱਜ ਇਹਨਾਂ ਨੂੰ ਇਹਨਾਂ ਦੀ ਫੰਡਿੰਗ ਲਈ ਪੈਸੇ ਵੀ ਦੇ ਕੇ ਜਾਵਾਂਗੇ ਔਰ ਲੋੜੀਂਦਾ ਜਿਹੜੀ ਚੀਜ਼ ਆ ਅਸੀਂ ਉਹਦੀ ਰੈਗੂਲਰ ਹੈਲਪ ਵੀ ਕਰਦੇ ਰਵਾਂਗੇ।
ਹੂੰ
ਔਰ ਜਿੱਦਣ ਇਹਨਾਂ ਨੂੰ ਦੁਬਾਰਾ 'ਚ ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ ਸਾਡੀ ਵਾਪਸ ਲੋੜ ਪੈਂਦੀ ਹੈ, ਤੁਸੀਂ ਸਾਨੂੰ ਐਨੀ ਟਾਈਮ ਕਾਲ ਕਰ ਸਕਦੇ ਹੋ।
ਹੂੰ ਭਾਨੇ ਬਾਈ ਹੁਣਾਂ ਦੀ ਦੋ ਦੋ ਮਿੰਟ ਬਾਅਦ ਫੋਨ ਆ ਰਹੀ ਹੈ, ਹਰ ਰੋਜ਼ ਦਿਨੇ ਰਾਤ ਫੋਨ ਕਰਦੇ ਰਹਿੰਦੇ, ਕੀ ਚਾਹੀਦਾ ਹੈ, ਕੀ ਭੇਜ ਦਈਏ, ਸਮਾਨ ਆ ਵੀ ਰਿਹਾ। ਮੈਨੂੰ ਕੋਈ ਇਹ ਵੀ ਬੰਦਾ ਦੱਸ ਰਿਹਾ ਸੀ ਤੁਹਾਡੀ ਫੈਮਿਲੀ ਬਹੁਤ ਜ਼ਿਆਦਾ ਚਿੰਤਤ ਹੈ, ਬੱਚੇ ਵਾਰ-ਵਾਰ ਤੁਹਾਨੂੰ ਪੁੱਛ ਰਹੇ ਹੈ।
ਜੀ। ਐਕਚੁਅਲੀ ਬਹੁਤ ਸਾਰਿਆਂ ਨੂੰ ਇਸ ਚੀਜ਼ ਦਾ ਬਹੁਤ ਹੈਗਾ ਜੀ। ਤੇ ਭਾਨੇ ਦੀ ਤਾਂ ਮੈਂ ਸਪੈਸ਼ਲ ਡਿਊਟੀ ਲਾਈ ਹੋਈ ਆ। ਮੈਂ ਭਾਨੇ ਨੂੰ ਹੁਣ ਕਿਹਾ, ਮੈਂ ਕਿਹਾ ਯਾਰ ਤੂੰ ਸਾਰੇ ਉਸ ਬੰਦਿਆਂ ਦੀ ਹੁਣ ਲਿਸਟ ਬਣਾ ਜਿਨ੍ਹਾਂ ਕੋਲ ਆਪਾਂ ਜਾਂਦੇ ਹੁੰਦੇ ਹਾਂ, ਜਿਹੜੇ ਬਹੁਤ ਫੜਾ ਮਾਰ ਦਿੰਦੇ ਆ ਕਿ ਆਪਣੇ ਕੋਲ ਬਹੁਤ ਪੈਸੇ ਆ।
<laughs> ਹੁਣ ਲੋੜ ਹੈ ਉਹਨਾਂ ਦੀ।
ਮੈਂ ਕਿਹਾ ਉਹ ਸਾਰਿਆਂ ਦੀ ਇੱਕ ਲਿਸਟ ਬਣਾ ਤੇ ਉਹਨਾਂ ਨੂੰ ਫੋਨ ਮਾਰ ਕੇ ਚੈੱਕ ਕਰੀਏ ਵੀ ਉਹਨਾਂ ਕੋਲ ਕੀ ਆ, ਹਨਾ। ਤੇ ਉਹਨਾਂ ਨੂੰ ਸਾਰਿਆਂ ਦੀ ਡਿਊਟੀ ਲਾਈਏ ਵੀ ਬਾਈ ਤੁਸੀਂ ਹੁਣ ਇੱਧਰ ਆਓ ਕਰਾਂ ਮਾੜਾ ਜਿਹਾ, ਆਪਾਂ ਨੂੰ ਇੱਥੇ ਪਤਾ ਲੱਗੂਗਾ ਵੀ ਬਹੁਤ ਲੋੜ ਵੀ ਆ। ਔਰ ਕੀ ਆ ਕਿ ਮੈਨੂੰ ਲੱਗਦਾ ਕਿ ਇਸ ਇਹੋ ਜਿਹਾ ਇਹੋ ਜਿਹਾ ਜਿਹੜਾ ਅੱਜ ਦਾ ਦੌਰ 'ਚ ਹੁਣ ਚੱਲ ਰਿਹਾ, ਜਿਹੜਾ ਸਮੇਂ 'ਚ ਆਪਾਂ ਲੰਘ ਰਹੇ ਹਾਂ, ਵਾਹਿਗੁਰੂ ਕਿਸੇ ਤੇ ਨਾ ਲਿਆਵੇ ਇਹ। ਸੋ ਇਹ ਤਾਂ ਹਮੇਸ਼ਾ ਯਾਦ ਰੱਖਿਆ ਜਾਊਗਾ ਜਿਹਨੇ ਜਿਹਨੇ ਹੈਲਪ ਕੀਤੀ ਹੈ।
ਇਮੋਸ਼ਨਸ ਸਾਰਿਆਂ ਦੇ ਨਾ, ਕੋਈ ਇਹੋ ਜੀ ਰੀਲ ਆ ਜੇ, ਕੁਛ ਆ ਜੇ, ਰੋਣ ਨਿਕਲ ਆਉਂਦਾ। ਮੈਂ ਗੱਲ ਕਰਦੇ ਵੀ ਤਕਰੀਬਨ ਸਾਰੇ ਹੀ ਅਸੀਂ ਬਹੁਤ ਸੈਂਸਿਟਿਵ ਹੋਏ ਪਏ ਆ।
ਬਿਲਕੁਲ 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 ਬਿਲਕੁਲ
ਤੇ ਮੈਂ ਤੁਹਾਨੂੰ ਵੀ ਦੇਖ ਰਹੀ, ਪਹਿਲੇ ਦਿਨ ਤੁਹਾਡਾ ਫੋਨ ਆਇਆ, ਤੁਹਾਡੇ ਤੋਂ ਗੱਲ ਹੀ ਨਹੀਂ ਹੋ ਰਹੀ ਸੀ।
ਬਿਲਕੁਲ ਬਿਲਕੁਲ
ਤੁਹਾਨੂੰ ਲੱਗਦਾ ਕਿ ਸਾਨੂੰ ਹੁਣ ਚੜ੍ਹਦੀ ਕਲਾ ਦਾ ਸੰਦੇਸ਼ ਦੇਣਾ ਚਾਹੀਦਾ? ਹੁਣ ਅਸੀਂ ਨਾ ਜਜ਼ਬਾਤੀ ਤਾਂ ਹੈਗੇ ਆ, ਪਰ ਅਸੀਂ ਹੁਣ ਤਕੜੇ ਹੋ ਕੇ ਕਹੀਏ ਯਾਰ ਕਿ ਲੜ ਲਾਂਗੇ।
ਬਿਲਕੁਲ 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 ਜੀ। ਆਪਾਂ ਇਹ ਸੋਚੀਏ ਵੀ ਹੋਰ ਕੀ ਕੀ ਕੁਛ ਹੋ ਸਕਦਾ ਹੈਗਾ, ਜਿੱਥੇ ਕਈ ਜਾਨਾਂ ਬਚ ਗਈਆਂ, ਬਹੁਤ ਲੋਕ ਬਚ ਗਏ ਨੇ ਜਿਹੜੇ, ਆਪਾਂ ਉਹਨਾਂ ਨੂੰ ਹੁਣ ਦੁਬਾਰਾ ਸਟੈਂਡ ਆਊਟ ਕਰਨਾ, ਆਪਾਂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣਾ ਵਾ। ਔਰ ਜੇ ਆਪਾਂ ਹੀ ਢਹਿ ਜਾਂਗੇ ਤਾਂ ਜਿਨ੍ਹਾਂ ਨਾਲ ਵਿਚਾਰਿਆਂ ਨਾਲ ਇੰਨਾ ਧੱਕਾ ਹੋਇਆ ਉਹਨਾਂ ਦਾ ਕੀ ਬਣੂਗਾ, ਹਨਾ। ਉਹ ਤਾਂ ਆਪਾਂ ਨੂੰ ਦੇਖ ਦੇਖ ਕੇ ਹੀ ਆਪਣੇ ਆਸਰੇ ਚੱਲ ਰਹੇ ਨੇ। ਸੋ ਆਪਾਂ ਸਾਰੇ ਤਾਂ ਹੀ ਤਾਂ ਮੈਂ ਕਹਿੰਦਾ ਕਿ ਉਰੇ ਆਓ, ਉਰੇ ਕੇ ਗੇੜਾ ਮਾਰੋਗੇ, ਚਾਰ ਘਰਾਂ 'ਚ ਤੁਸੀਂ ਹੋ ਕੇ ਜਾਂਦੇ ਹੋ, ਉਹਨਾਂ ਨੂੰ ਜੱਫੀਆਂ ਪਾ ਕੇ ਜਾਂਦੇ ਹੋ, ਉਹਨੇ ਦੇ ਨਾਲ ਸਾਰੀਆਂ ਚੀਜ਼ਾਂ। ਅੱਜ ਵੀਰ ਦੇ ਕੋਲੇ ਆਏ ਆ, ਮੱਝਾਂ ਤਾਂ ਕੋਈ ਵੀ ਆ ਕੇ ਭੇਜ ਸਕਦੇ ਜੀ। ਬਾਈ ਨਾਲ ਬੈਠ ਕੇ ਦਸ ਮਿੰਟ ਗੱਲਾਂ ਕੀਤੀਆਂ, ਵੀਰ ਦਾ ਹੌਸਲਾ ਵੱਧ ਗਿਆ, ਕਹਿੰਦਾ ਅੱਜ ਮੈਂ ਰੋਟੀ ਖਾਣ ਜੋਗਾ ਹੋ ਗਿਆ, ਹਨਾ।
ਹਾਂ, ਤਕੜੇ ਹੋ ਬਾਈ ਤੁਸੀਂ, ਹੈ?
ਹਾਂਜੀ ਠੀਕ ਹੈ।
ਬਾਈ ਨੇ ਹੌਸਲਾ ਦਿੱਤਾ ਤੁਹਾਨੂੰ,
ਹਾਂਜੀ ਹਾਂਜੀ ਹਾਂਜੀ, ਬਹੁਤ ਜੀ, ਬਹੁਤ ਸੇਵਾ ਕੀਤੀ ਅੱਜ ਇਹਨਾਂ ਨੇ।
ਪਰ ਬਾਈ
ਅੱਜ ਥੋੜੀ ਰਾਹਤ ਮਿਲੀ ਹੈ ਕਿ ਥੋੜਾ ਠੀਕ ਹੋ ਜਾਊਗਾ ਕੰਮ।
ਰੋਣਾ ਨਹੀਂ ਬਾਈ, ਬਸ ਤਕੜੇ ਰਹਿਣਾ ਹੈ, ਚੜ੍ਹਦੀ ਕਲਾ 'ਚ
ਨਹੀਂ ਨਹੀਂ ਨਹੀਂ, ਰੋਂਦੇ ਨਹੀਂ ਜੀ, ਰੋਂਦੇ ਰੋਣ ਵਾਲੇ
ਤਾਂ ਚੜ੍ਹਦੀ ਕਲਾ,
ਰਹਿਣਾ ਹੈ।
ਹੈ ਹੀ ਨਹੀਂ ਜੀ, ਅਸੀਂ ਰੋਂਦੇ ਨਹੀਂ,
ਚੜ੍ਹਦੀ ਕਲਾ ਵਾਲੇ ਨੇ।
ਇਹ ਮਾਝੇ ਵਾਲੇ ਆ ਬਾਈ, ਇਹ ਤਕੜੇ
ਅਸੀਂ ਜੋ ਮਰਜ਼ੀ।
ਬਿਲਕੁਲ ਬਿਲਕੁਲ ਬਿਲਕੁਲ
ਨੇ ਬਹੁਤ।
ਨਹੀਂ, ਰੋਂਦੇ ਨਹੀਂ ਜੀ ਅਸੀਂ, ਜੋ ਮਰਜ਼ੀ ਹੋ ਜਾਏ।
ਹਾਂ, ਦੁੱਖ ਜ਼ਰੂਰ ਲੱਗਦਾ ਮੈਨੂੰ ਪਤਾ, ਬੰਦੇ ਦਾ ਪੰਜ ਸੌ ਰੁਪਿਆ ਵੀ ਡਿੱਗ ਪਿਆ ਆਪਾਂ ਲੱਭਦੇ ਫਿਰਦੇ ਹੁੰਨੇ ਆ, ਬਾਰਾਂ ਤੇਰਾਂ ਜੀ, ਔਰ ਇਹਨਾਂ ਨਾਲ ਪਿਆਰ ਵੀ ਪੈ ਜਾਂਦਾ।
ਹਾਂ, ਮੈਂ ਤਾਂ ਇਹਨਾਂ ਨੂੰ ਉਹੀ ਕਹਿ
ਪਿਆਰ ਹੋ ਜਾਂਦਾ ਨਾ ਜੀ ਐਕਚੁਅਲੀ, ਹਾਂ ਇਹਦੇ ਨਾਲ ਤਾਂ ਪਿਆਰ ਹੋ ਗਿਆ।
ਇਹ ਕਿਹੜਾ ਗੱਡੀ ਜਾਂ ਕੋਈ ਕਾਰ ਹੈ, ਇਹ ਤਾਂ ਜੀ ਨੇ।
ਮੈਂ ਤਾਂ ਰਸਤੇ 'ਚ ਆਉਂਦੇ ਇਹਨਾਂ ਨੂੰ ਇਹ ਕਹਿੰਦਾ ਪਿਆ ਸੀ, ਮੈਂ ਕਿਹਾ ਮੈਨੂੰ ਬਹੁਤਾ ਕੁਝ ਨਹੀਂ ਚਾਹੀਦਾ, ਸਿਰਫ ਦੋ ਚਾਰ ਸੇਵਾ ਹੋ ਜੇ, ਬਾਕੀ ਅਸੀਂ ਆਪੇ ਹੀ ਕਰ ਲਾਂਗੇ ਜਿਵੇਂ
ਵਾਹ,
ਹਾਂ
ਪਹਿਲਾਂ ਕੀਤਾ ਸੀਗਾ ਜੀ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਸਿਰਫ ਬਸ।
ਦੇਖੋ ਬਾਈ ਆਪਦੇ ਪੈਰਾਂ ਤੇ ਹੋਏ, ਦੇਖ ਲਓ ਇਹ ਨੇ। ਔਰ ਗਿੱਪੀ ਬਾਈ, ਬਹੁਤ ਸਾਰੇ ਲੋਕ ਐਸੇ ਐ, ਮੈਂ ਅਬਜ਼ਰਵ ਇੰਨੇ ਦਿਨਾਂ ਤੋਂ ਗਰਾਊਂਡ ਤੇ ਹੀ ਆ, ਬਹੁਤ ਨੁਕਸਾਨੇ ਵੀ ਗਏ। ਸੱਤਰ ਕਿੱਲੇ ਮੈਂ ਬਹੁਤ ਵਾਰ ਜ਼ਿਕਰ ਕਰਤਾ, ਕਮਾਦ ਬੰਦੇ ਦਾ ਸੱਤਰ ਕਿੱਲੇ ਕਮਾਦ ਰਾਵੀ ਰੋੜ ਕੇ ਲੈ ਗਿਆ, ਪਰ ਉਹ ਕਹਿੰਦੇ ਕਿ ਨਹੀਂ ਕੋਈ ਨਹੀਂ, ਅਸੀਂ ਆਪੇ ਤਕੜੇ ਹੋ ਜਾਂਗੇ ਬਾਈ। ਇਹ ਇੰਨੇ ਸਿਰੜੀ ਲੋਕ ਨੇ।
ਬਿਲਕੁਲ ਬਿਲਕੁਲ। ਐਕਚੁਅਲੀ ਕੀ ਆ, ਮੈਂ ਨਾ ਗਲੋਬਲ ਸਿੱਖ ਤੋਂ ਵੀਰ ਅਵਤਾਰ ਹੈ, ਹਨਾ, ਤੇ ਉਹਨਾਂ ਨੇ ਮੈਨੂੰ ਦੱਸੀ ਗੱਲ। ਉਹ ਕਹਿੰਦਾ ਵੀ ਬਹੁਤ ਘਰ ਇੱਦਾਂ ਦੇ ਨੇ, ਜਿਵੇਂ ਹੁਣ ਆਪਣੇ ਕੀ ਆਪਣੇ ਜੀ ਪੰਜਾਬੀਆਂ ਦੇ ਉਹਦੇ ਕਹਿਣ ਨੂੰ ਖੂਨ 'ਚ ਇਹ ਚੀਜ਼ ਆ, ਕਦੇ ਜ਼ਿੰਦਗੀ 'ਚ ਕਦੇ ਕੋਈ ਚੀਜ਼ ਮੰਗੀ ਨਹੀਂ, ਠੀਕ ਆ, ਹਮੇਸ਼ਾ ਦਿੱਤਾ ਹੀ ਆ।
ਨਹੀਂ ਮੰਗੀ।
ਤੇ ਹੁਣ ਜਿਹੜੇ ਬੰਦਿਆਂ ਨੂੰ ਲੋੜ ਵੀ ਇਸ ਵਕਤ ਨਾ, ਉਹ ਮੰਗ ਨਹੀਂ ਸਕਦੇ, ਉਹਨਾਂ ਨੂੰ ਮੰਗਣਾ ਮਤਲਬ ਉਹਨਾਂ ਦੇ ਹੈ ਹੀ ਨਹੀਂ ਅੰਦਰ ਉਹ ਚੀਜ਼। ਸੋ ਆਪਾਂ ਨੂੰ ਆਪ, ਉਹ ਕਹਿੰਦਾ ਅਸੀਂ ਜਾਂਦੇ ਹਾਂ ਵੀ ਵੀਰੇ ਕੀ ਲੋੜ ਆ, ਉਹ ਕਹਿੰਦੇ ਕੁਛ ਨਹੀਂ, ਤੁਸੀਂ ਚਾਹ ਪੀਓ ਬੈਠੋ। ਕਹਿੰਦਾ ਆਪਾਂ ਨੂੰ ਆਪ ਸਮਝ ਕੇ ਚੀਜ਼ਾਂ ਕਿ ਯਾਰ ਵਾਕਈ ਇਹਨਾਂ ਨੂੰ ਆਹ ਚੀਜ਼ ਦੀ ਲੋੜ ਆ, ਇਹਨਾਂ ਦਾ ਨੁਕਸਾਨ ਹੋਇਆ, ਇਹ ਆਪਣਾ ਫਰਜ਼ ਬਣਦਾ ਵੀ ਆਪਾਂ ਉਹਨਾਂ ਨੂੰ ਕਹਿ ਕੇ ਆਈਏ ਵੀਰੇ ਤੁਹਾਨੂੰ ਭਾਵੇਂ ਲੋੜ ਹੈ ਵੀ ਨਹੀਂ, ਤੁਸੀਂ ਆਹ ਚੀਜ਼ ਰੱਖੋ, ਹਨਾ, ਵੀ ਕਿਉਂਕਿ ਆਪਾਂ ਨੂੰ ਉਹ ਬੰਦੇ ਖੜੇ ਕਰਨੇ ਪੈਣੇ ਆ, ਕਿਉਂਕਿ ਇਹ ਨਾ ਹੋਵੇ ਕਿ ਯਾਰ ਉਹ ਬੰਦਿਆਂ ਨੇ ਕਦੇ ਜ਼ਿੰਦਗੀ 'ਚ ਇਹ ਚੀਜ਼ ਕੀਤੀ ਨਹੀਂ ਤੇ ਉਹ ਵਿਚਾਰੇ ਦਬ ਜਾਣ, ਰਹਿ ਜਾਣ, ਹਨਾ, ਊੜਾ ਸਾਡਾ, ਹਨਾ। ਸੋ ਸਾਨੂੰ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਰਲ ਕੇ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ। ਬਾਕੀ ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਵੀ ਪਲੀਜ਼ ਤੁਸੀਂ ਇੱਕ ਆਪ ਜ਼ਰੂਰ ਵਿਚਾਰ ਕਰਕੇ ਇੱਕ ਦੋ ਚਾਰ ਵੀਡੀਓ ਜਾਰੀ ਕਰੋ, ਤਾਂ ਕਿ ਜਿਹੜੇ ਬਾਹਰ ਵੀ ਬੰਦੇ ਬੈਠੇ ਨੇ, ਜਿਨ੍ਹਾਂ ਨੇ ਜਿਹੜੇ ਹੈਲਪ ਕਰਨੀ ਵੀ ਚਾਹੁੰਦੇ ਨੇ, ਜਿਨ੍ਹਾਂ ਨੂੰ ਰਾਈਟ ਵੇ ਆਊਟ ਨਹੀਂ ਮਿਲਦਾ, ਔਰ ਅੱਗੇ ਕਿਵੇਂ ਕਿਵੇਂ ਪ੍ਰੋਸੈਸ ਹੋਊਗਾ, ਆਪਾਂ ਨੂੰ ਕਿਵੇਂ ਕਿਵੇਂ ਚੀਜ਼ਾਂ ਦੀ ਲੋੜ ਪਊਗੀ, ਹਨਾ। ਇਹ ਭਾਵੇਂ ਵਿੱਚ ਇੱਥੋਂ ਜਿਵੇਂ ਡੀਸੀ ਸਾਹਿਬ ਹੋ ਗਏ।
ਹੁਣ ਇਹਨਾਂ ਨੇ ਇੱਕ ਅਨਾਉਂਸ ਕੀਤਾ ਗਲੋਬਲ ਸਿੱਖਸ ਨੇ ਕਿ ਇਹ ਟਰੈਕਟਰਸ, ਇਹਨਾਂ ਨੇ ਕਿਹਾ ਕਿ ਪੰਜਾਹ ਤੋਂ ਸੌ ਟਰੈਕਟਰ ਸੰਸਥਾ ਦੇ ਵੱਲੋਂ ਅਸੀਂ ਫ੍ਰੀ ਆਫ ਕਾਸਟ ਜਿੱਥੇ ਵੀ ਕਿਤੇ, ਇਹ ਤੁਸੀਂ ਦੱਸਿਓ ਬਾਈ ਥੋੜਾ ਜਿਹਾ ਇਸ ਗੱਲ ਨੂੰ।
ਕਿਉਂਕਿ ਬਾਈ ਛੋਟੇ ਜਿਵੇਂ ਜ਼ਿਮੀਂਦਾਰ ਜਿਹੜੇ ਹੈਗੇ ਨੇ, ਉਹਨਾਂ ਦੇ ਕੋਲੇ ਕਈਆਂ ਕੋਲੇ ਸੰਦ ਆਪਣੇ ਵੀ ਨਹੀਂ ਹੈਗੇ, ਉਹਨਾਂ ਨੇ ਲੋਨ ਲਿੱਤੇ ਹੋਏ ਨੇ।
ਜੀ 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 ਜੀ
ਹੁਣ ਇੰਨੀ ਮਾਰ ਤੋਂ ਬਾਅਦ ਪਤਾ ਨਹੀਂ ਉਹ ਲੋਨ ਵੀ ਉਤਾਰ ਪਾਣਗੇ ਜਾਂ ਨਹੀਂ।
ਬਿਲਕੁਲ ਬਿਲਕੁਲ
ਔਰ ਰੇਤਾ ਜਿਹੜਾ ਉਹ ਘਰਾਂ 'ਚ ਵੀ ਹੈ ਤੇ ਖੇਤਾਂ 'ਚ ਵੀ ਹੈ। ਸੋ ਉਹਨੂੰ ਕੱਢਣ ਦੇ ਲਈ ਅਸੀਂ ਪੂਰਾ ਇੱਕ ਮਾਡਲ ਤਿਆਰ ਕੀਤਾ, ਜਿਸ ਦੇ ਵਿੱਚ ਘਰ ਪੰਜਾਹ ਤੋਂ ਸੌ ਟਰੈਕਟਰ ਲੱਗਣ ਵਾਲੇ ਨੇ।
ਜੀ ਜੀ
ਸੋ ਉਹ ਲੈ ਕੇ ਉਹ ਸਾਲ ਚੱਲੇ, ਦੋ ਸਾਲ ਚੱਲਣ, ਉਹ ਇੱਕ ਪੂਰਾ ਇੱਕ ਸਰਕਲ ਅਸੀਂ ਉਹਨਾਂ ਦੇ ਲਈ ਐਂਡ ਟੂ ਐਂਡ ਸੋਲੂਸ਼ਨ ਤਿਆਰ ਕਰ ਰਹੇ ਕਿ ਥਰੂ ਆਊਟ ਦਾ ਲਾਈਫ ਜਦੋਂ ਵੀ ਉਹਨਾਂ ਛੋਟੇ ਜ਼ਿਮੀਂਦਾਰਾਂ ਨੂੰ ਕਦੇ ਟਰੈਕਟਰ ਲੈਣ ਦੀ ਜ਼ਰੂਰਤ, ਜਿਹੜਾ ਉਹਨਾਂ ਨੂੰ ਕਰਜ਼ਾ ਨਾ ਚੱਕਣਾ ਪਵੇ, ਕਿਉਂਕਿ ਇੰਨੀ ਮਾਰ ਤੋਂ ਬਾਅਦ ਇਹ ਚੀਜ਼ਾਂ ਬਹੁਤ ਸੁਭਾਵਿਕ ਨੇ।
ਹਾਂ ਬਿਲਕੁਲ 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 ਇਦਾਂ ਦੇ ਆਪਾਂ ਨੂੰ ਮਾਡਲ ਕਾਫੀ ਚੀਜ਼ਾਂ ਦੇ ਤਿਆਰ ਕਰਨੇ ਪੈਣੇ ਆ ਜੀ।
ਸੋ ਇਹ ਮੈਂ ਇਹ ਵੀ ਗੱਲ ਕਰ ਰਿਹਾ ਸੀ, ਮੈਂ ਇਹਨਾਂ ਨੂੰ ਪੁੱਛਿਆ, ਮੇਰਾ ਸਵਾਲ ਸੀ ਕਿ ਸੌ ਟਰੈਕਟਰ ਆ ਜਾਊਗਾ, ਲੋਕ ਦੇ ਦੇਣਗੇ, ਕੋਈ ਦਿੱਕਤ ਨਹੀਂ, ਫਲੱਡ ਤੋਂ ਬਾਅਦ ਕੀ ਕਰੋਗੇ?
ਹੂੰ
ਤੇ ਇਹਨਾਂ ਨੇ ਕਿਹਾ ਕਿ ਸਾਰੀ ਜ਼ਿੰਦਗੀ ਲਈ ਜਿਹੜਾ ਕਿੱਲੇ, ਦੋ ਕਿੱਲੇ, ਤਿੰਨ ਕਿੱਲੇ ਵਾਲਾ ਜ਼ਿਮੀਂਦਾਰ ਹੈ, ਉਹ ਬਿਨਾਂ ਕੁਝ ਸਾਨੂੰ ਦਿੱਤੇ ਫ੍ਰੀ ਆਫ ਕਾਸਟ ਆਪਦੀ ਖੇਤੀ ਲਈ ਉਹ ਟਰੈਕਟਰ ਯੂਜ਼ ਕਰਦਾ ਰਹੇ।
ਹਾਂ ਬਿਲਕੁਲ ਬਿਲਕੁਲ, ਬਟ ਇਹ ਹੈ ਕਿ ਦੇਖੋ ਆਪਾਂ ਨੂੰ ਖੇਤੀ ਦਾ ਵੀ ਮੈਨੂੰ ਐਂ ਲੱਗਦਾ ਵੀ ਹੋ ਸਕਦਾ ਜਿਹੜੇ ਹਾਲਾਤ ਨੇ ਜ਼ਮੀਨਾਂ ਦੇ ਵੀ ਸਾਲ ਦੋ ਸਾਲ ਤਾਂ ਵੈਸੇ ਹੀ ਕੁਝ ਨਾ ਹੋਵੇ, ਹਨਾ, ਉਹ ਵੀ ਇੱਕ ਆਪਾਂ ਨੂੰ ਸਮਝਣਾ ਪੈਣਾ ਵਾ, ਹਨਾ, ਉਹਦੇ ਲਈ ਵੀ ਆਪਾਂ ਨੂੰ ਕੋਈ ਵੇ ਆਊਟ ਬਣਾਉਣੇ ਪੈਣੇ।
ਉਹ
ਉਹੀ ਮੈਂ ਕਹਿਣਾ ਕਿ ਇਹ ਚੀਜ਼ਾਂ ਨਾ ਲੰਮੇ ਪ੍ਰੋਸੈਸ ਵਾਲੀਆਂ ਨੇ, ਇਹਦੇ ਨਾਲ ਲੋਕਲ ਡੀਸੀ ਸਾਹਿਬ ਹੋਰ ਸਾਰੇ ਬੰਦੇ ਬੈਠਣ ਇੱਕ ਵਾਰੀ, ਹਨਾ, ਕਿ ਜਿਹੜੇ ਐਗਰੀਕਲਚਰ ਨਾਲ ਜੁੜੇ ਹੋਏ ਬੰਦੇ ਨੇ, ਇਹਨਾਂ ਦਾ ਕਰਨ ਪੂਰੇ ਜਾਇਜ਼ਾ ਕਰਨ, ਉਹਨਾਂ ਦੇ ਵੇ ਆਊਟ ਕੱਢਣ ਉਹ ਚੀਜ਼ਾਂ।
ਜੀ ਜੀ
ਔਰ ਜਦ ਤੱਕ ਇਹ ਚੀਜ਼ਾਂ ਨਹੀਂ ਹੁੰਦੀਆਂ ਉਦੋਂ ਤੱਕ ਜਿਨ੍ਹਾਂ ਦੇ ਡੰਗਰ ਵੱਛੇ ਵੀ ਰੁੜ ਗਏ, ਜਿਨ੍ਹਾਂ ਦੀ ਜ਼ਮੀਨ ਵੀ ਚਲੀ ਗਈ, ਉਹ ਰੋਟੀ ਪਾਣੀ ਖਾਣਗੇ ਕਿਵੇਂ, ਹਨਾ, ਉਹ ਚੀਜ਼ਾਂ ਦੇ ਆਪਾਂ ਨੂੰ ਵੇ ਆਊਟ, ਹਾਂ ਹਾਂ ਉਹ ਚੀਜ਼ਾਂ
ਬਹੁਤ ਔਖਾ। ਲੀਟਰ ਦੋ ਲੀਟਰ ਇਹ ਰੱਖ ਲੈਂਦੇ, ਬਾਕੀ ਵੇਚ ਲੈਂਦੇ ਆ। ਮੈਨੂੰ ਕੱਲ ਦੱਸ ਰਹੇ ਸੀ, ਕਹਿੰਦੇ ਵੀ ਇਕੋਸਿਸਟਮ ਇਹੋ ਜਿਹਾ ਹੈ ਕਿ ਔਰਤਾਂ ਕਈ ਵਾਰੀ ਦੋ ਚਾਰ ਸੌ ਚਾਹੀਦਾ ਹੈ, ਸਵੇਰੇ ਪਹਿਲਾਂ ਇਹ ਵੇਟ ਕਰਦੀਆਂ ਵੀ ਦੁੱਧ ਪਾ ਆਵਾਂਗੇ, ਉੱਥੋਂ ਕੈਸ਼ ਲੈ ਆਉਂਦੀਆਂ ਤਿੰਨ ਚਾਰ ਸੌ ਤੇ ਉਦੋਂ ਬਾਅਦ ਆਪਦਾ ਰਾਸ਼ਨ ਲੈ ਕੇ ਆਉਂਦੀਆਂ।
ਇਵੇਂ ਹੀ ਚੱਲਦਾ ਜੀ ਸਾਰੇ ਟੱਬਰਾਂ ਦਾ। ਆਪਾਂ ਉਹਨਾਂ ਘਰਾਂ ਚੋਂ ਹੀ ਨਿਕਲ ਕੇ ਆਏ ਹੋਏ ਆ। ਉੱਧਰ ਕੀ ਆ ਕਿ ਸਾਰਿਆਂ ਤੋਂ ਸਾਰਿਆਂ ਦਾ ਤਰੀਕਾ ਇਹੀ ਆ, ਇੱਕ ਹੀ ਤਰੀਕਾ ਵਾ ਖਾਣ ਪੀਣ ਦਾ, ਜ਼ਿਮੀਂਦਾਰਾਂ ਦਾ ਸਾਰਿਆਂ ਦਾ ਹਿਸਾਬ ਇੱਕ ਹੀ ਹੁੰਦਾ। ਕਿਸੇ ਕੋਲ ਦੋ ਕਿੱਲੇ ਵੱਧ, ਕਿਸੇ ਕੋਲ ਘੱਟ ਆ, ਮਾਹੌਲ ਉਵੇਂ ਹੀ ਆ। ਸੋ ਇਹਦੇ ਵੇ ਆਊਟ ਬਣਾਉਣੇ ਪੈਣਗੇ। ਸੋ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਹੌਲੀ ਹੌਲੀ ਚੀਜ਼ਾਂ ਸੈੱਟ ਹੋ ਜਾਣਗੀਆਂ।
ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ, ਔਰ ਪੂਰੀ ਤੁਹਾਡੇ ਸਮੇਤ ਮੈਂ ਪੂਰੀ ਇੰਡਸਟਰੀ ਦਾ ਧੰਨਵਾਦ ਕਰਨਾ ਚਾਹੁੰਦਾ, ਸਾਰੇ ਖੜ ਗਏ ਤੁਸੀਂ ਆ ਕੇ,
ਨਹੀਂ ਨਹੀਂ ਨਹੀਂ, ਹਮੇਸ਼ਾ ਹੀ ਖੜਦੇ ਆ ਜੀ। ਮਤਲਬ ਮੈਨੂੰ ਮੈਂ ਤਾਂ ਐਤਕੀ ਮੈਨੂੰ ਐਤਕੀ ਆ ਸਭ ਤੋਂ ਜ਼ਿਆਦਾ ਸੁਣਨ ਨੂੰ ਮਿਲਿਆ ਵੀ ਐਤਕੀ ਪੰਜਾਬੀ ਇੰਡਸਟਰੀ ਕਿਹੜੀ ਆ। ਮੈਂ ਕਿਹਾ ਇਹ ਤਾਂ ਧਰਨੇ ਵੇਲੇ ਵੀ ਖੜੇ ਸੀ, ਉਦੋਂ ਪਹਿਲਾਂ ਖੜੇ ਸੀ, ਆਪਾਂ ਹਮੇਸ਼ਾ ਖੜਦੇ ਆ।
ਹਮੇਸ਼ਾ ਖੜੇ ਸੀ। ਹਾਂ, ਪਰ ਇਹ ਸਾਡੀ ਆਦਤ ਹੈ ਨਾ ਮੀਡੀਆ ਵਾਲੇ, ਅਸੀਂ ਤੁਹਾਨੂੰ ਕ੍ਰਿਟਿਸਾਈਜ਼ ਹੀ ਕਰਦੇ ਹਾਂ, ਹਮੇਸ਼ਾ ਮਾੜਾ ਹੀ ਬੋਲਦੇ ਹਾਂ, ਪਰ ਮੈਂ ਕਹਿੰਦਾ ਕਿ ਅੱਜ ਸਮਾਂ ਹੈ ਕਿ ਤੁਹਾਨੂੰ ਚੰਗਾ ਕਿਹਾ ਜਾਵੇ, ਤੁਹਾਨੂੰ ਤੁਹਾਡਾ ਸਾਰਿਆਂ ਦਾ ਧੰਨਵਾਦ ਕੀਤਾ ਜਾਵੇ ਬਾਈ।
ਉਹ ਵੀ ਪਾਰਟ ਆਫ ਜੌਬ ਆ।
ਇਹ ਮੈਂ ਇਸ ਕਰਕੇ ਜਾਣਦਾ ਕਿ ਮੈਨੂੰ ਤੁਹਾਡੇ ਸਮੇਤ ਜਿੰਨੇ ਵੀ, ਜਿਵੇਂ ਮੈਂ ਕਿਹਾ ਭਾਨਾ ਬਾਈ ਦੋ ਦੋ ਮਿੰਟ ਬਾਅਦ ਫੋਨ ਕਰ ਰਿਹਾ ਸਾਰੇ, ਔਰ ਬਹੁਤ ਸਾਰਾ ਕੁਝ ਇਹੋ ਜਿਹਾ ਹੋਇਆ ਜਿਹੜਾ ਇਹਨਾਂ ਨੇ ਦੱਸਿਆ ਨਹੀਂ ਹੈ, ਫੋਟੋਆਂ 'ਚ ਨਹੀਂ ਆਇਆ, ਵੀਡੀਓਜ਼ 'ਚ ਨਹੀਂ ਆਇਆ। ਗਿੱਪੀ ਬਾਈ ਦਾ ਖਾਸ ਤੌਰ ਤੇ ਮੈਨੂੰ ਪਤਾ ਹੈ ਕਿਉਂਕਿ ਮੇਰੇ ਥਰੂ ਬਹੁਤ ਸਾਰੇ ਟਰਾਲੇ ਫੀਡ ਦੇ, ਰਾਸ਼ਨ ਦੇ ਇਹਨਾਂ ਨੇ ਪਹੁੰਚਦੇ ਕੀਤੇ ਜਿਹਦੀ ਕੋਈ ਵੀਡੀਓ ਨਹੀਂ ਬਣੀ ਹੈ। ਔਰ ਦੋ ਚਾਰ ਆਰਟਿਸਟ ਵੀਰ ਤੁਹਾਡੇ ਵਰਗੇ ਹੋਰ ਨੇ ਜਿਹੜੇ ਕਹਿ ਰਹੇ ਆ ਯਾਰ ਤੁਸੀਂ ਦੱਸੀ ਜਾਓ ਕੀ ਕਰਨਾ, ਕੋਈ ਵੀਡੀਓ ਵੂਡੀਓ ਨੂੰ ਸਾਨੂੰ ਕੁਝ ਨਹੀਂ ਚਾਹੀਦਾ,
ਬਿਲਕੁਲ ਬਿਲਕੁਲ। ਬਾਕੀ ਮੈਂ ਤਾਂ ਇਹੀ ਕਹਿਣਾ ਜੀ ਵੀ ਬਸ ਤੁਸੀਂ ਸਾਰਿਆਂ ਨੂੰ ਬੂਸਟ ਅਪ ਕਰੋ। ਜੋ ਤੁਸੀਂ ਬੋਲਦੇ ਹੋ ਹੋਰ ਚਾਰ ਬੰਦੇ ਦੇਖ ਕੇ ਉਸ ਚੀਜ਼ ਨੂੰ ਆਉਂਦੇ ਨੇ। ਬਾਕੀ ਤੁਸੀਂ ਕ੍ਰਿਟੀਸਾਈਜ਼ ਵਾਲਾ ਜਿਹੜਾ ਗੱਲ ਆ, ਉਹ ਸਾਨੂੰ ਜਿੰਨਾ ਉਹ ਇਹਦਾ ਉਸ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ। ਉਹ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ, ਸਾਡੀਆਂ ਫਿਲਮਾਂ ਜੇ ਚੰਗੀਆਂ ਨੇ ਉਹਨੂੰ ਚੰਗੀਆਂ ਕਹਿ ਸਕਦੇ ਨੇ, ਮਾੜੀਆਂ ਨੇ ਮਾੜੀਆਂ ਕਹਿ ਸਕਦੇ ਆ। ਉਹ ਉਹਦਾ ਇਹਦੇ ਨਾਲ ਕੋਈ ਤਾਲਮੇਲ ਨਹੀਂ ਹੈਗਾ। ਉਹ ਅਲੱਗ ਚੀਜ਼ ਹੈ, ਇਹ ਅਲੱਗ ਚੀਜ਼ ਆ। ਸੋ ਇਹ ਤਾਂ ਅਸੀਂ ਆਪਦੇ ਲਈ ਕਰ ਰਹੇ ਹਾਂ।
ਪਰ ਤੁਸੀਂ ਪੰਜਾਬ ਦੇ ਸਿਰ ਤੇ ਬਣੇ ਹੋ, ਖੜੇ ਹੋਏ ਹੋ, ਅੱਜ ਪੰਜਾਬ ਨਾਲ ਖੜੇ ਹੋ ਤਾਂ ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਧੰਨਵਾਦ।
Thank you.
ਸੋ ਗਿੱਪੀ ਗਰੇਵਾਲ ਬਹੁਤ ਵੱਡੀ ਸੇਵਾ ਹੈ, ਅੱਗੇ ਮੱਝਾਂ ਬਾਈ ਨੇ ਦੇਣੀਆਂ ਨੇ, ਉਹ ਬਹੁਤ ਇੰਪੋਰਟੈਂਟ ਹੈ ਔਰ ਇਹੀ ਫੇਜ਼ ਦੀ ਲੋੜ ਹੈ। ਕੈਮਰਾ ਪਰਸਨ ਗੁਰਵਿੰਦਰ ਸਿੰਘ ਦੇ ਨਾਲ Simranjot Singh Makkar, S M T V, Dera Baba Nanak.